ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਜ਼ਾਇਆ ਨਾ ਕਰੋ ਆਪਣੇ ਅਲਫਾਜ਼ ਹਰ ਕਿਸੇ ਨੂੰ ਸਮਝਾਉਣ ਦੇ ਲਈ, ਕਿਉਂਕਿ ਚੁੱਪ ਰਹਿ ਕੇ ਵੀ ਕਈ ਵਾਰੀ ਆਪਣੇ ਆਪ ਨੂੰ ਸਮਝਣਾ ਤੇ ਦੂਜੇ ਨੂੰ ਵੀ ਸਮਝਿਆ ਜਾ ਸਕਦਾ ਚੁੱਪ ਰਹਿ ਕੇ। ਰੌਲੇ ਦੇ ਵਿੱਚ ਰੌਲਾ ਪਾਣਾ ਸਮਝਦਾਰੀ ਨਹੀਂ ਹੈ। ਰੌਲੇ ਦੇ ਵਿੱਚ ਰੌਲਾ ਪਾਈ ਜਾਣਾ, ਆਪਣੀ ਐਡਵਾਈਸ ਦੇਈ ਜਾਣਾ, ਆਪਣੀ ਸਲਾਹ, ਆਪਣੀ ਗੱਲ ਕਰੀ ਜਾਣਾ। ਉਹ ਇੱਕ ਗੱਲ ਤੁਸੀਂ ਕਹਾਵਤ ਸੁਣੀ ਹੋਣੀ ਹੈ ਕਿ ਮੇਲੇ 'ਚ ਮਰੂਦਾਂ ਨੂੰ ਕੌਣ ਪੁੱਛਦਾ। ਮਤਲਬ ਜਿਹਦੀ ਜਿਸ ਤਰ੍ਹਾਂ ਦੀ ਜਿੰਨੀ ਕੁ ਜਿਹਦੀ ਅਹਿਮੀਅਤ ਹੋਵੇ, ਉਹਦੇ ਵੱਲ ਨੂੰ ਸਾਰੇ ਫੇਸ ਕਰਕੇ ਉਹਦੀ ਗੱਲ ਸੁਣਦੇ ਆ। ਤੇ ਕਈ ਵਾਰੀ ਸਾਨੂੰ ਲੱਗਦਾ ਹੈ ਕਿ ਅਸੀਂ ਬਹੁਤ ਅੱਛੀ ਸਲਾਹ ਦੇ ਰਹੇ ਹਾਂ, ਪਰ ਕੋਈ ਧਿਆਨ ਹੀ ਨਹੀਂ ਦਿੰਦਾ। ਤੇ ਜਦੋਂ ਕੋਈ ਨਾ ਕੋਈ ਨਤੀਜਾ ਨਿਕਲਦਾ ਤੇ ਫਿਰ ਅਸੀਂ ਕਹਿੰਦੇ ਆ ਕਿ ਅਸੀਂ ਕਿਹਾ ਸੀ। ਪਰ ਮੇਰੇ ਹਿਸਾਬ ਨਾਲ ਕਿਉਂ, ਵੈਸੇ ਵੀ ਇੱਕ ਗੱਲ ਆ, ਬੜੀ ਵਧੀਆ ਗੱਲ ਆ ਕਿ ਖਾਮੋਸ਼ ਰਹਿ ਕੇ ਸਮਝਣਾ ਚਾਹੀਦਾ ਕੌਣ ਸਮਝਦਾ ਏ ਸਾਨੂੰ। ਕਿੰਨੀ ਵੱਡੀ ਗੱਲ ਹੈ, ਹੈਨਾ? ਖਾਮੋਸ਼ ਰਹਿ ਕੇ ਹੀ ਅਸੀਂ ਸਮਝ ਸਕਦੇ ਹਾਂ, ਚੁੱਪ ਰਹਿ ਕੇ ਹੀ ਹਾਲਾਤ ਮੁਤਾਬਕ ਆਪਣੀ ਐਨਰਜੀ ਨੂੰ ਸਾਂਭ ਵੀ ਸਕਦੇ ਹਾਂ ਤੇ ਉਹ ਐਨਰਜੀ ਤੁਹਾਡੇ ਬੜੇ ਚੰਗੇ ਤਰੀਕੇ ਨਾਲ ਕੰਮ ਵੀ ਆਉਂਦੀ ਆ ਤੇ ਸੱਚ ਜਾਣੋ ਤੁਹਾਡੀ ਇੱਜ਼ਤ ਵੀ ਵਧਾਉਂਦੀ ਆ। ਇਹ ਬਿਲਕੁਲ ਸੱਚਾਈ ਆ। ਇਹ ਭਾਵੇਂ ਤੁਸੀਂ ਇਸ ਚੀਜ਼ ਨੂੰ ਮੰਨੋ ਚਾਹੇ ਨਾ ਮੰਨੋ, ਹੈ ਤਾਂ ਸੱਚਾਈ। ਕਹਿੰਦੇ ਜਿੰਨੀ ਕੁ ਬਚੀ ਆ ਉਸ ਨੂੰ ਵਿਸ਼ੇਸ਼ ਬਣਾਓ। ਜਿੰਨੀ ਕੁ ਬਚੀ ਹੈ ਜ਼ਿੰਦਗੀ, ਉਹਨੂੰ ਵਿਸ਼ੇਸ਼ ਬਣਾਓ, ਕਿਉਂਕਿ ਇੱਕ ਦਿਨ ਨਿਵੇਸ਼ ਹੋ ਜਾਏਗਾ, ਕੁਛ ਨਹੀਂ ਮਿਲਣਾ, ਕੁਛ ਨਹੀਂ ਨਿਕਲਣਾ। ਬਸ ਸਮਝਣਾ ਹੈ, ਸਮਝਾਉਣਾ ਬੰਦ ਕਰਨਾ ਚਾਹੀਦਾ ਹੈ, ਸਮਝਣਾ ਆਪਣੇ ਆਪ ਨੂੰ ਚਾਹੀਦਾ ਹੈ। ਤੇ ਜਿੱਦਣ ਤੁਸੀਂ ਆਪਣੇ ਆਪ ਨੂੰ ਸਮਝ ਗਏ ਤਾਂ ਸਮਝੋ ਤੁਸੀਂ ਹਰ ਕਿਸੇ ਨੂੰ ਸਮਝਣਾ ਸ਼ੁਰੂ ਕਰ ਦੇਣਾ ਹੈ। ਕਿਉਂ? ਕਿਉਂਕਿ ਬਣਾਉਣ ਵਾਲਾ ਹੀ ਸਮਝਾ ਸਕਦਾ ਏ, ਕੋਈ ਇਨਸਾਨ ਦੂਜੇ ਨੂੰ ਸਮਝਾ ਹੀ ਨਹੀਂ ਸਕਦਾ। ਆਦਤਾਂ ਤੁਸੀਂ ਆਪਣੇ ਆਪ ਆਪਣੀਆਂ ਬਦਲ ਸਕਦੇ ਹੋ, ਕੋਈ ਤੁਹਾਨੂੰ ਕਿੱਥੇ ਬਦਲ ਦੂਗਾ, ਇਹ ਕਿਸੇ 'ਚ ਪਾਵਰ ਹੈ ਹੀ ਨਹੀਂ ਹੈ। ਕਹਿੰਦੇ ਪਿਆਰ ਤੇ ਨਫ਼ਰਤ ਬਹੁਤ ਕੁਝ ਬਦਲ ਦਿੰਦੀ ਹੈ, ਬਿਲਕੁਲ ਟੈਂਪਰੇਰੀ ਤੌਰ ਤੇ। ਜਿੰਨੀ ਦੇਰ ਤੱਕ ਉਸ ਚੀਜ਼ ਦੀ ਐਨਰਜੀ ਹੈ, ਅਸੀਂ ਆਪਣੇ ਆਪ ਨੂੰ ਇੱਕ ਪਰਦਾ ਪਾ ਕੇ ਰੱਖਦੇ ਹਾਂ ਦੁਨੀਆਦਾਰੀ ਦਾ, ਪਿਆਰ ਦਾ ਜਾਂ ਨਫ਼ਰਤ ਦਾ। ਅਸਲ ਵਿੱਚ ਗੱਲ ਕੀ ਬਣਦੀ ਆ? ਗੱਲ ਬਣਦੀ ਹੈ ਕਿ ਅਸੀਂ ਅਸਲ ਵਿੱਚ ਕੀ ਆ, ਅਸੀਂ ਅੰਦਰ ਤੋਂ ਕੀ ਆ। ਬਦਲਣਾ ਤੇ ਅੰਦਰ ਤੋਂ ਹੀ ਹੁੰਦਾ ਹੈ। ਉਹ ਪਰਦਾ ਪਾਉਣ ਦਾ ਕੀ ਫਾਇਦਾ ਜੋ ਸਿਰਫ ਅਸੀਂ ਦਿਖਾਵੇ ਲਈ ਕਿ ਹਾਂ ਬਾਈ ਐਦਾਂ ਕਰਨਾ ਹੀ ਪੈਣਾ, ਨਹੀਂ ਤਾਂ ਐਂ ਹੋ ਜਾਣਾ, ਜੇ ਇੱਥੇ ਆ ਲੈਣਾ ਤਾਂ ਫਿਰ ਐਦਾਂ ਚੱਲਣਾ ਪੈਣਾ, ਜੇ ਅਸੀਂ ਫਾਇਦਾ ਲੈਣਾ ਤਾਂ ਚਾਪਲੂਸੀ ਕਰਨੀ ਪੈਣੀ ਆ, ਝੂਠ ਬੋਲਣਾ ਪੈਣਾ ਆ, ਉਹਦੇ ਨਾਲ ਲੱਗ ਕੇ ਰਹਿਣਾ ਪੈਣਾ। ਤੇ ਫਿਰ ਉਹ ਪੈਣਾ ਦਾ ਮਤਲਬ ਕਿ ਇਦਾਂ ਕਰਨਾ ਦਾ ਮਤਲਬ ਤੇ ਇਦਾਂ ਹੋਣ ਦਾ ਮਤਲਬ ਜਾਂ ਇਦਾਂ ਜੇ ਚਾਹੁੰਦੇ ਆ ਕਿ ਇਦਾਂ ਕਰਨ ਦਾ ਮਤਲਬ, ਤਾਂ ਇਹਨੂੰ ਕੀ ਕਹਿੰਦੇ ਆ? ਇਹਨੂੰ ਐਡਜਸਟਮੈਂਟ ਕਹਿੰਦੇ ਆ, ਇਹਨੂੰ ਦੁਨੀਆਦਾਰੀ ਕਹਿੰਦੇ ਆ, ਇਹਨੂੰ ਇਹਨੂੰ ਅੰਦਰ ਤੇ ਨਹੀਂ ਕਹਿੰਦੇ, ਇਹਨੂੰ ਮਨ ਦੀ ਸ਼ਾਂਤੀ ਤੇ ਨਹੀਂ ਨਾ ਕਹਿੰਦੇ। ਇਹਨੂੰ ਦੁਨੀਆਦਾਰੀ ਦੇ ਵਿੱਚ ਆਪਣੇ ਆਪ ਨੂੰ ਅਸੀਂ ਚਲਾਉਣ ਦੇ ਲਈ ਉੱਦਾਂ ਦੇ ਰੂਲ ਅਪਣਾ ਲੈਂਦੇ ਆ ਜਿਹੜੇ ਸਾਨੂੰ ਲੱਗਦਾ ਏ ਕਿ ਸਾਡੇ ਆਲੇ ਦੁਆਲੇ ਸਾਡੇ ਫਾਇਦੇ ਲਈ ਚੰਗੇ ਆ। ਕਈ ਵਾਰੀ ਕੋਈ ਕੋਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਕਿ ਤੁਹਾਡੇ ਦਿਮਾਗ ਨੂੰ, ਤੁਹਾਡੇ ਮਨ ਨੂੰ ਉਹ ਚੀਜ਼ਾਂ ਪਸੰਦ ਨਹੀਂ, ਪਰ ਫਿਰ ਵੀ ਕੁਛ ਕਿਤੇ ਨਾ ਕਿਤੇ ਤੁਹਾਨੂੰ ਦੂਸਰੇ ਦੀ ਸੁਣ ਕੇ ਉਹ ਚੀਜ਼ ਕਰਨੀ ਪੈਂਦੀ ਆ। ਇਹਨੂੰ ਦੁਨੀਆਦਾਰੀ ਕਹਿੰਦੇ ਆ। ਤੇ ਜਦੋਂ ਅਸੀਂ ਆਪਣੇ ਮਨ ਮੁਤਾਬਕ ਆਪਣੇ ਤਰੀਕੇ ਨਾਲ ਸਹੀ ਚੀਜ਼ ਕਰਦੇ ਆ ਤੇ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਜਿਉਣਾ ਵੀ ਕਹਿੰਦੇ ਆ। ਹੁਣ ਜੇ ਦੇਖਿਆ ਜਾਵੇ ਤਾਂ ਕਹਿੰਦੇ ਕਈ ਵਾਰੀ ਕਿਸੇ ਦੇ ਭਲੇ ਲਈ ਉਸ ਦੀ ਨਿੰਦਾ, ਉਸ ਨੂੰ ਸਮਝਾਉਣਾ, ਨਿੰਦਾ ਦਾ ਮਤਲਬ ਕਿ ਨਹੀਂ ਬਾਈ ਤੁਸੀਂ ਇੱਥੇ ਗਲਤ ਹੋ, ਇਹ ਕਹਿਣਾ ਕੋਈ ਗਲਤ ਨਹੀਂ ਹੈ, ਭਾਵੇਂ ਉਹ ਵੱਡੇ ਹੋਣ ਭਾਵੇਂ ਉਹ ਛੋਟੇ ਹੋਣ, ਤਾਂ ਉਸ ਨੂੰ ਟੋਕਣਾ, ਕਿਸੇ ਨੂੰ ਰੋਕਣਾ ਆਪਣੀ ਸਮਝ ਮੁਤਾਬਕ ਆਪਣਿਆਂ ਨੂੰ, ਇੱਕ ਤਾਂ ਹੈ ਨਾ ਕਿ ਚੁੱਪ ਰਹਿ ਕੇ ਆਪਣੇ ਅਲਫਾਜ਼ ਸਮਝਣ ਵਾਲੇ ਹੋਣ। ਤੇ ਕਈ ਵਾਰੀ ਸਾਨੂੰ ਜ਼ਰੂਰਤ ਹੁੰਦੀ ਏ ਕਿ ਭਾਵੇਂ ਸਾਡਾ ਕਿੰਨਾ ਹੀ ਦੂਰ ਦਾ ਜਾਂ ਨਜ਼ਦੀਕ ਦਾ ਰਿਸ਼ਤਾ ਹੋਵੇ, ਉਹ ਸਾਡੇ ਤੇ ਇਫੈਕਟ ਪੈ ਰਿਹਾ ਤੇ ਸਾਨੂੰ ਉਸ ਨੂੰ ਰੋਕਣਾ ਪੈਂਦਾ ਹੈ। ਉਸਦੇ ਸਾਹਮਣੇ ਉਸਦੀ ਨਿੰਦਾ ਕਰਕੇ, ਉਸਨੂੰ ਗਲਤ ਕਹਿ ਕੇ ਉਸਨੂੰ ਸਹੀ ਰਸਤਾ ਦਿਖਾਉਣਾ ਪੈਂਦਾ, ਬਸ ਦਿਖਾਉਣਾ ਪੈਂਦਾ। ਉਂਗਲੀ ਫੜ ਕੇ ਚਲਾਉਣ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਨਾ ਪੂਰੀ ਜ਼ਿੰਮੇਵਾਰੀ ਕਿਸੇ ਦੀ ਜ਼ਿੰਦਗੀ ਦੀ ਲੈ ਲੈਂਦੇ ਆ, ਉਸ ਨੂੰ ਉਂਗਲੀ ਫੜ ਕੇ ਚਲਾਉਣ ਤੱਕ, ਉਸ ਨੂੰ ਮੰਜ਼ਿਲ ਤੱਕ ਪਹੁੰਚਾਉਣ ਤੱਕ ਜਾਂਦੇ ਆ ਨਾ, ਪ੍ਰੋਬਲਮ ਉੱਥੇ ਆਉਂਦੀ ਆ। ਬਾਕੀ ਤਾਂ ਚਲੋ ਚੱਲਦਾ ਹੀ ਰਹਿੰਦਾ, ਤੁਸੀਂ ਜਾਣਦੇ ਹੀ ਹੋ। ਫਰਜ਼ੀ ਜਿਹੜੇ ਲੋਕ ਹੁੰਦੇ ਆ ਨਾ, ਫਰਜ਼ੀ ਲੋਕ ਮਤਲਬ ਵਕਤ ਦੇ ਅਨੁਸਾਰ ਤੁਹਾਡੇ ਨਾਲ ਸਿਰਫ ਫਰਜ਼ ਅਦਾ ਕਰਨ ਲਈ ਚੱਲਣ ਵਾਲੇ ਤੇ ਦੋਹਰੇ ਤਰ੍ਹਾਂ ਦਾ ਨਾਪ ਰੱਖਣ ਵਾਲੇ, ਦੋ ਤਰ੍ਹਾਂ ਦਾ ਨਾਪ ਰੱਖਣ ਵਾਲੇ। ਦੋ ਤਰ੍ਹਾਂ ਦਾ ਨਾਪ ਤੋਂ ਤੁਸੀਂ ਸਮਝਦੇ ਹੋ ਕਿ ਚੱਲ ਇੱਦਾਂ ਨਾ ਸਹੀ, ਇੱਦਾਂ ਹੀ ਸਹੀ, ਚੱਲ ਇੰਨੀ ਦੇਰ ਸਹੀ, ਫਿਰ ਇਹਦਾ ਐਂ ਹੋ ਜਾਣਾ ਤੇ ਫਿਰ ਇਹਨੇ ਇੱਦਾਂ ਕਰ ਲੈਣਾ, ਉਨੀ ਦੇਰ ਤੇ ਮੈਨੂੰ ਸੁਣਨੀ ਪੈਣੀ ਆ ਕਿਉਂਕਿ ਮੈਨੂੰ ਲੋੜ ਹੈ, ਮੈਂ ਆਪਣੇ ਨਿਆਣੇ ਵਿਆਹੁਣੇ ਆ, ਮੈਂ ਆਪਣੇ ਬੱਚੇ ਸੈੱਟ ਕਰਨੇ ਆ, ਜਾਂ ਮੈਂ ਆਪਣੇ ਆਪ ਸੈੱਟ ਹੋਣਾ, ਜਾਂ ਇਹਨਾਂ ਨੇ ਮੇਰਾ ਆਹ ਕਰ ਦੇਣਾ ਜਾਂ ਮੇਰਾ ਆਹ ਕਰ ਦੇਣਾ। ਤਾਂ ਉਹ ਕੀ ਹੈ? ਫਰਜ਼ ਨਹੀਂ, ਫਰਜ਼ੀ ਕਹਿੰਦੇ ਆ ਉਹਨੂੰ ਆਪਾਂ ਕਿ ਫਰਜ਼ੀ ਤੇ ਦੋਹਰੇ ਲੋਕਾਂ ਤੋਂ ਰਹਿਣ ਨਾਲ ਬਿਹਤਰ ਹੈ ਕਿ ਤੁਸੀਂ ਆਪਣੇ ਵਕਤ ਨੂੰ ਸਮਝ ਕੇ ਆਪਣੇ ਤਰੀਕੇ ਨਾਲ ਨੀਅਤ ਸਹੀ ਕਰਕੇ ਹਰ ਤਰ੍ਹਾਂ ਨਾਲ ਸਹੀ ਚੱਲੋ। ਸਹੀ ਤੋਂ ਮਤਲਬ ਜ਼ਮੀਰ ਨੂੰ ਵੀ ਨਾ ਦਬਾਉਣਾ ਪਵੇ, ਲਫ਼ਜ਼ਾਂ ਤੇ ਕੁਛ ਲਪੇਟਣਾ ਨਾ ਪਵੇ, ਹਨਾ? ਲਫ਼ਜ਼ਾਂ ਤੇ ਲਪੇਟਣਾ ਮਤਲਬ ਚਾਪਲੂਸੀ ਨਾ ਕਰਨੀ ਪਵੇ, ਇਹਨੂੰ ਇਹ ਕਹਿੰਦੇ ਆ। ਤੇ ਤੀਜੀ ਗੱਲ ਜਿਹੜੀ ਮੇਨ ਗੱਲ ਹੈ, ਮੇਨ ਗੱਲ ਇਹ ਆ ਕਿ ਜਦੋਂ ਤੁਸੀਂ ਸਿਰਫ ਆਪਣੀ ਜ਼ਿੰਦਗੀ ਨੂੰ ਦੂਜੇ ਦੇ ਕੰਟਰੋਲ ਵਿੱਚ ਛੱਡ ਦਿੰਦੇ ਹੋ ਨਾ, ਨੁਕਸਾਨ ਉੱਥੇ ਹੀ ਹੁੰਦਾ। ਅੱਛਾ, ਚਿੰਤਾਵਾਂ ਅੱਜ ਕੱਲ੍ਹ ਬਹੁਤ, ਪਰੇਸ਼ਾਨੀਆਂ ਅੱਜ ਕੱਲ੍ਹ ਬਹੁਤ ਵਧੀਆਂ ਨੇ। ਸੋਚੋ ਜਰਾ, ਦੇਖੋ ਜਰਾ, ਬੈਠੋ ਜਰਾ, ਪਰਖੋ ਜਰਾ, ਕੀ ਹੈ, ਕਿਵੇਂ ਠੀਕ ਕਰ ਸਕਦੇ ਹਾਂ, ਕੀ ਹੱਲ ਹੋ ਸਕਦਾ। ਹੱਲ ਮਿਲੇਗਾ ਜ਼ਰੂਰ, ਜਰਾ ਉਸ ਪ੍ਰੋਬਲਮ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਸੱਚ ਜਾਣੋ, ਕਈ ਵਾਰੀ ਸਾਹਮਣੇ ਪਿਆ ਹੁੰਦਾ ਹੱਲ ਤੇ ਅਸੀਂ ਉਸ ਵਿੱਚ ਉਲਝੇ ਰਹਿੰਦੇ ਹਾਂ, ਉਲਝੇ ਰਹਿੰਦੇ ਹਾਂ, ਉਲਝੇ ਰਹਿੰਦੇ ਹਾਂ, ਕਿਉਂਕਿ ਵਕਤ ਉਲਝਾਉਣ ਵਾਲਾ ਹੈ। ਤੇ ਜਦੋਂ ਅਸੀਂ ਉਸ ਚੋਂ ਉਲਝਣ ਚੋਂ ਨਿਕਲਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਕਿ ਲੈ ਇੰਨੀ ਦੇਰ ਦੇ ਉਲਝਣ ਸੀ, ਮਿੰਟ ਲੱਗਿਆ, ਸਾਹਮਣੇ ਹੀ ਸੀ, ਪਤਾ ਹੀ ਨਹੀਂ ਲੱਗਿਆ। ਤੇ ਹੁਣ ਵੀ ਉਹ ਤੁਹਾਡੇ ਸਾਹਮਣੇ ਹੈ, ਪਤਾ ਕਿਉਂ ਨਹੀਂ ਲੱਗ ਰਿਹਾ? ਕਿਉਂਕਿ ਅਸੀਂ ਉਲਝਣ ਦੇ ਵਿੱਚ ਹੋਰ ਉਲਝਦੇ ਜਾਂਦੇ ਹਾਂ, ਮੁਸੀਬਤ ਪਰੇਸ਼ਾਨੀ ਨੂੰ ਆਪਣੇ ਦਿਮਾਗ ਤੇ ਆਪਣੇ ਮਨ ਤੇ ਹਾਵੀ ਕਰ ਬੈਠੇ ਹਾਂ। ਕੋਸ਼ਿਸ਼ ਤੁਸੀਂ ਕੀ ਕਰਨੀ ਹੈ, ਥੋੜ੍ਹੀ ਦੇਰ ਬੈਠਣਾ, ਕੋਈ ਵੀ ਟੈਨਸ਼ਨ ਹੈ, ਕੋਈ ਪਰੇਸ਼ਾਨੀ, ਉਸ ਨੂੰ ਲਿਖੋ। ਵਕਤ ਹੈ, ਵਕਤ ਨੇ ਦਿੱਤੀ ਹੈ, ਸੱਚ ਜਾਣੋ ਵਕਤ ਹੱਲ ਕਰ ਦੇਗਾ। ਠੀਕ ਹੈ, ਚਲੋ ਫ਼ਰਵਰੀ ਦਾ ਮਹੀਨਾ ਸ਼ੁਰੂ ਹੋ ਜਾਣਾ, ਫ਼ਰਵਰੀ 2025। ਅੱਜ 1 ਫ਼ਰਵਰੀ 2025 ਦਿਨ ਹੈ ਜੀ ਸ਼ਨੀਵਾਰ ਦਾ, ਤੀਜ ਤਿਥੀ ਹੈ ਅੱਜ ਤੇ ਪੂਰਬ ਭਾਦਰਾਪਦ ਨਕਸ਼ਤਰ ਹੈ, ਪਰਿਯੱਗਾ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਇਹ ਫ਼ਰਵਰੀ ਦੇ ਮਹੀਨੇ ਤਕਰੀਬਨ ਗੌਰੀ ਤੀਜ ਦੀ ਤਿਥੀ ਚੱਲੇਗੀ। ਕਿਉਂ? ਕਿਉਂਕਿ ਗੁਪਤ ਨਵਰਾਤਰੇ ਚੱਲਦੇ ਪਏ, ਅੱਜ ਤੀਜਾ ਨਵਰਾਤਰਾ ਹੈ ਤੇ ਤਕਰੀਬਨ ਗੁਪਤ ਨਵਰਾਤਰੇ ਸਮਾਪਤ ਹੋਣਗੇ ਕਿੱਦਣ? 6 ਤਰੀਕ ਨੂੰ, 6 ਫ਼ਰਵਰੀ ਵੀਰਵਾਰ ਵਾਲੇ ਦਿਨ ਗੁਪਤ ਨਵਰਾਤਰੇ ਸਮਾਪਤ ਹੋ ਜਾਣਗੇ ਤੇ 7 ਤਰੀਕ ਨੂੰ ਸ਼ੁੱਕਰਵਾਰ ਨੂੰ ਦਸਵੀਂ ਦਾ ਪੱਖ ਰਹੇਗਾ। ਗ੍ਰਹਿਾਂ ਦੇ ਮੁਤਾਬਕ ਦਸਵੀਂ ਦੇ ਪੱਖ ਤੇ ਵੱਡੇ ਵਡੇਰਿਆਂ ਦਾ ਮੱਥਾ ਟੇਕਣਾ, ਤੁਹਾਨੂੰ ਪਤਾ ਹੀ, ਉਹ ਆਪਾਂ ਤੁਹਾਨੂੰ ਵੀਡੀਓ ਅਲੱਗ ਤੋਂ ਪਾਵਾਂਗੇ। ਇਸ ਬੁੱਧ ਦੋ ਵਾਰ ਰਾਸ਼ੀ ਪਰਿਵਰਤਨ ਕਰੇਗਾ ਫ਼ਰਵਰੀ ਨੂੰ, ਇੱਕ 11 ਫ਼ਰਵਰੀ ਨੂੰ ਜਾਏਗਾ ਕੁੰਭ ਰਾਸ਼ੀ ਵਿੱਚ, 11 ਫ਼ਰਵਰੀ ਨੂੰ ਕੁੰਭ ਰਾਸ਼ੀ 'ਚ ਜਾਏਗਾ ਤੇ 12 ਨੂੰ ਸੂਰਜ ਵੀ, ਸੌਰੀ 12 ਤਰੀਕ ਨੂੰ, 12 ਤਰੀਕ ਬੁੱਧਵਾਰ ਨੂੰ ਪੂਰਨਮਾਸ਼ੀ ਰਹੇਗੀ ਤੇ ਸੂਰਜ ਵੀ ਅੱਗੇ ਅਗਲੀ ਰਾਸ਼ੀ ਕੁੰਭ 'ਚ ਚਲੇ ਜਾਣ। ਸੂਰਜ ਬੁੱਧ ਨਾਲੋਂ ਨਾਲ ਜਾਣਗੇ। ਇੱਕ ਦਿਨ ਪਹਿਲਾਂ ਬੁੱਧ ਚਲੇ ਗਏ ਕੁੰਭ ਰਾਸ਼ੀ ਵਿੱਚ। ਕੁੰਭ ਰਾਸ਼ੀ ਵਿੱਚ ਤੁਹਾਨੂੰ ਪਤਾ ਨਾ ਪਹਿਲਾਂ ਤੋਂ ਸ਼ਨੀ ਚੱਲ ਰਿਹਾ, ਬੁੱਧ ਸ਼ਨੀ ਦੀ ਯੁਤੀ ਬਣੇਗੀ, ਨਾਲ ਹੀ ਸੂਰਜ ਚਲੇ ਜਾਏਗਾ। ਸੂਰਜ ਸ਼ਨੀ ਦੀ ਯੁਤੀ ਬਣੇਗੀ, ਯਾਨੀ ਕਿ ਫੱਗਣ ਦਾ ਮਹੀਨਾ ਸ਼ੁਰੂ ਹੋ ਜਾਏਗਾ। ਫੱਗਣ ਸੰਕ੍ਰਾਂਤੀ ਰਹੇਗੀ ਕਿੱਦਣ? 12 ਫ਼ਰਵਰੀ ਨੂੰ। ਹੁਣ ਧਿਆਨ ਨਾਲ ਸੁਣੋ, ਇਸ ਮਹੀਨੇ ਸੂਰਜ ਸ਼ਨੀ ਤੇ ਬੁੱਧ ਦੀ ਯੁਤੀ ਬਣਨ ਵਾਲੀ ਹੈ। ਬੁੱਧ ਸੂਰਜ ਸ਼ਨੀ ਯੋਗ ਸ਼ੁਭ ਨਹੀਂ ਮੰਨਿਆ ਜਾਂਦਾ, ਤਾਂ ਇਹਦਾ ਆਪਾਂ ਤੁਹਾਨੂੰ ਅਲੱਗ ਤੋਂ ਬਾਅਦ ਦੱਸਾਂਗੇ, ਮੈਂ ਵੀਡੀਓ ਪਾਉਂਗੀ ਇਸ ਦੀ, ਠੀਕ ਹੈ। ਤੇ ਅਗਲੀ ਗੱਲ ਇਹ ਆ ਕਿ ਜੋ 2 ਤਰੀਕ ਨੂੰ ਤੁਹਾਨੂੰ ਪਤਾ ਹੀ ਹੈ, 2 ਤਰੀਕ ਯਾਨੀ ਕੱਲ੍ਹ ਨੂੰ ਬਸੰਤ ਪੰਚਮੀ ਦਾ ਦਿਨ ਹੈ, ਤਾਂ ਮਨਾਉਣੀ ਹੈ ਸਭ ਨੇ ਬਸੰਤ ਪੰਚਮੀ ਖੁਸ਼ੀ ਨਾਲ, ਇਸ ਲਈ ਆਪਾਂ ਤੁਹਾਨੂੰ ਦੱਸਾਂਗੇ। ਤੇ ਮੰਗਲ ਮਾਰਗੀ ਹੋ ਜਾਏਗਾ, ਮੰਗਲ ਨੇ ਰਾਸ਼ੀ ਪਰਿਵਰਤਨ ਨਹੀਂ ਕਰਨਾ, ਸ਼ੁੱਕਰ ਨੇ ਵੀ ਹਜੇ ਰਾਸ਼ੀ ਪਰਿਵਰਤਨ ਨਹੀਂ ਕਰਨਾ ਤੇ ਬੁੱਧ ਇੱਕ ਵਾਰ ਫਿਰ ਰਾਸ਼ੀ ਪਰਿਵਰਤਨ ਕਰੇਗਾ 27 ਤਰੀਕ ਨੂੰ, ਅਗਲੀ ਰਾਸ਼ੀ ਮੀਨ ਵਿੱਚ ਚਲਾ ਜਾਏਗਾ, ਮੀਨ ਵਿੱਚ ਬੁੱਧ ਰਾਹੂ ਦਾ ਯੋਗ ਬਣੇਗਾ।
ਯੋਗ ਵਧੀਆ ਨਹੀਂ ਹੁੰਦੇ, ਬੁੱਧ ਸ਼ਨੀ ਦਾ ਯੋਗ ਤੇ ਚਲੋ ਵਧੀਆ, ਪਰ ਸੂਰਜ ਨੇ ਆ ਕੇ ਥੋੜਾ ਜਿਹਾ ਨਾਲ, ਸੂਰਜ ਸ਼ਨੀ ਦੀ ਯੁਤੀ ਸ਼ੁਭ ਨਹੀਂ ਮੰਨੀ ਜਾਂਦੀ, ਹਨੇਰਾ ਤੇ ਚਾਨਣ ਕਿੱਥੇ ਇਕੱਠੇ ਰਹਿੰਦੇ ਆ, ਲੌਜੀਕ ਇਹ ਆ। ਦੂਸਰੀ ਗੱਲ, ਬੁੱਧ ਰਾਹੂ ਦਾ ਯੋਗ ਬਣੇਗਾ ਮੀਨ ਰਾਸ਼ੀ ਵਿੱਚ, ਜੋ ਕਿ ਬਿਜ਼ਨਸ ਕੰਮਕਾਰ ਨੂੰ ਕਾਫੀ ਡਾਵਾਂਡੋਲ ਕਰੇਗਾ। ਕਦੋਂ? 27 ਫ਼ਰਵਰੀ ਤੋਂ ਬਾਅਦ। ਉਹ ਜਦੋਂ ਜਦੋਂ ਜਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਕਰੇਗਾ ਤਾਂ ਉਦੋਂ ਆਪਾਂ ਤੁਹਾਨੂੰ ਉਸ ਬਾਰੇ ਵੀਡੀਓ ਪਾ ਹੀ ਦੇਣੀ ਹੈ, ਦੱਸ ਹੀ ਦੇਣਾ ਹੈ। ਹੁਣ ਸਿਰਫ ਤੁਸੀਂ ਇਹ ਦੇਖਣਾ ਹੈ ਕਿ ਮੋਟਾ ਮੋਟਾ ਇਹ ਫ਼ਰਵਰੀ ਦੇ ਮਹੀਨੇ ਜਿਹੜੇ ਦੋ ਤਿੰਨ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ, ਉਹਨਾਂ ਦਾ ਕੀ ਪ੍ਰਭਾਵ ਪਵੇਗਾ, ਉਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਨਾਲ ਕੱਲ ਦੇ ਦਿਨ ਬਸੰਤ ਪੰਚਮੀ ਤੇ ਖਾਸ ਇਹ ਰਹੇਗਾ ਕਿ ਪ੍ਰੋਗਰਾਮ ਦੇ ਅਖੀਰ ਚ ਦੱਸਦੀ ਹਾਂ ਬਸੰਤ ਪੰਚਮੀ ਤੇ ਕੀ ਕਰਨਾ ਚਾਹੀਦਾ। ਵੈਸੇ ਤਾਂ ਬਸੰਤ ਪੰਚਮੀ ਦੀ ਗੱਲ ਕੀਤੀ ਹੈ, ਕਰੀਏ ਆਪਾਂ ਤਾਂ ਬਸੰਤ ਆਈ ਬਸੰਤ ਕਹਿੰਦੇ ਪਾਲਾ ਉਡੰਤ, ਹਨਾ? ਮੇਨ ਗੱਲ ਤਾਂ ਪੰਜਾਬੀ 'ਚ ਇਹੀ ਹੈ, ਪਤੰਗ ਉਡਾਉਣੇ ਆ, ਚੰਗੀ ਤਰ੍ਹਾਂ ਉਡਾਓ, ਪਿਆਰ ਨਾਲ ਉਡਾਓ, ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ। ਦੇਖੋ ਬੱਚੇ, ਖੁਸ਼ੀ ਉਹ ਹੈ ਜੋ ਅਸੀਂ ਮਿਲ ਕੇ ਖੁਸ਼ੀ ਨਾਲ ਮਨਾਈਏ, ਚਿਹਰੇ ਤੇ ਸਮਾਈਲ ਨਾਲ। ਕਿਸੇ ਦੇ ਕੁਝ ਨੁਕਸਾਨ ਹੋ ਜਾਵੇ, ਕਿਸੇ ਦਾ ਕੁਝ ਸੱਟ ਵੱਜ ਜਾਵੇ, ਉਂਗਲੀਆਂ ਵੱਢੀਆਂ ਜਾਣ, ਤਾਂ ਫਾਇਦਾ ਕੀ ਉਹ ਚੀਜ਼ ਦਾ, ਹਨਾ, ਜਿਹੜੀ ਸਾਨੂੰ ਚੋਟ ਦੇਵੇ, ਸਾਨੂੰ ਦੁੱਖ ਦੇਵੇ। ਦੂਜੀ ਗੱਲ ਇਹ ਹੈ ਕਿ ਬਸੰਤ ਪੰਚਮੀ ਤੇ ਕਹਿੰਦੇ ਆ ਕਿ ਪੀਲੇ ਚੌਲ ਬਣਾ ਕੇ ਖਾਣੇ ਬੜੇ ਸ਼ੁਭ ਮੰਨੇ ਜਾਂਦੇ ਆ। ਖੱਟਾ ਰੰਗ ਪਾਉਣਾ, ਪੀਲਾ ਰੰਗ ਪਾਉਣਾ ਬੜਾ ਸ਼ੁਭ ਮੰਨਿਆ ਜਾਂਦਾ। ਧਾਰਮਿਕ ਸਥਾਨ ਤੇ ਨਦੀਆਂ 'ਚ ਇਸ਼ਨਾਨ ਕਰਨਾ ਉਸ ਤੋਂ ਸ਼ੁਭ ਮੰਨਿਆ ਜਾਂਦਾ ਹੈ ਨਾ। ਤੇ ਸਾਰੀਆਂ ਚੀਜ਼ਾਂ ਸ਼ੁਭ ਹੀ ਨੇ। ਤੇ ਇਸ ਸ਼ੁਭਤਾ ਦੇ ਲਈ ਤੁਸੀਂ ਕੀ ਕਰਨਾ ਹੈ? ਖੁਸ਼ ਰਹਿਣਾ, ਬਸ ਬਹੁਤ ਖੁਸ਼ ਰਹਿਣਾ ਹੈ। ਇਹ 2 ਤਰੀਕ ਨੂੰ ਹੈ ਬਸੰਤ ਪੰਚਮੀ, ਪਰ ਕੱਲ ਨੂੰ ਹਜੇ 1 ਤਰੀਕ ਹੈ, ਤਾਂ ਆਪਾਂ ਉਹਦੀ ਗੱਲ ਕਰਨੀ ਹੈ। ਤੇ ਬਸੰਤ ਪੰਚਮੀ ਤੇ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਉਂਗੀ, ਉਹਦੇ ਬਾਰੇ ਦੱਸੂੰਗੀ ਆਪਾਂ ਕਿੱਦਾਂ ਬਸੰਤ ਪੰਚਮੀ ਤੇ ਸਰਸਵਤੀ ਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਉਹ ਕਿਵੇਂ ਕਰਾਂਗੇ। ਚਲੋ ਉਹ ਬਾਅਦ 'ਚ ਦੱਸਦੇ ਹਾਂ, ਆਪਾਂ ਤੇ ਮੋਟਾ ਮੋਟਾ ਜਾਣਦੇ ਹਾਂ ਕਿੱਦਾਂ ਦਾ ਜਾਏਗਾ ਇਹ ਫ਼ਰਵਰੀ ਦਾ ਮਹੀਨਾ 12 ਰਾਸ਼ੀਆਂ ਲਈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ, ਅੱਜ ਦਾ ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਨੀ ਆ ਮੈਂ। ਸ਼ਨੀਵਾਰ ਵਾਲੇ ਦਿਨ ਜੋ ਰਾਹੂ ਕਾਲ ਦਾ ਟਾਈਮ ਹੈ, ਇਹ ਰਹੇਗਾ ਤਕਰੀਬਨ 9 ਵਜੇ ਤੋਂ ਲੈ ਕੇ 10:30 ਵਜੇ ਤੱਕ। ਤੇ ਹੁਣ ਜਾਣਦੇ ਹਾਂ ਆਪਾਂ, ਮਹੀਨੇ ਦੀ ਸ਼ੁਰੂਆਤ ਸ਼ਨੀ ਚੰਦਰ ਦੀ ਯੁਤੀ ਨਾਲ ਹੋ ਰਹੀ ਹੈ। ਕੁੰਭ ਰਾਸ਼ੀ ਵਿੱਚ ਚੰਦਰਮਾ, ਉਸ ਤੋਂ ਬਾਅਦ ਚੰਦਰਮਾ ਨੇ ਮੀਨ ਰਾਸ਼ੀ ਵਿੱਚ ਜਾਣਾ, ਰਾਹੂ ਨਾਲ ਯੁਤੀ ਬਣਾਉਣੀ। ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਥੋੜੇ ਖਰਚੇ ਵੀ ਜ਼ਿਆਦਾ ਹੋ ਰਹੇ ਆ ਤੇ ਉੱਪਰ 'ਚ ਹੀ ਜੋ ਸੂਰਜ ਆ ਉਹ ਵੀ 11ਵੇਂ ਸਥਾਨ ਵਿੱਚ ਆ ਜਾਏਗਾ, ਉਹ ਵੀ ਸ਼ਨੀ ਨਾਲ ਯੁਤੀ ਬਣਾਏਗਾ, ਜੋ ਤੁਹਾਡੀ ਸੋਚ ਸਥਾਨ ਦਾ ਮਾਲਕ ਹੈ, ਹਨਾ। ਉਹ 11ਵੇਂ ਸਥਾਨ ਵਿੱਚ ਆ ਕੇ ਪਰ ਸੋਚ ਨੂੰ ਜ਼ਰੂਰ ਦੇਖੇਗਾ। ਤਾਂ ਇੱਥੇ ਆ ਕੇ ਤੁਹਾਨੂੰ ਇਸ ਮਹੀਨੇ ਥੋੜੇ ਜਿਹੇ ਕੰਮਕਾਰ ਚੇਂਜ ਪ੍ਰਤੀ ਤੁਹਾਨੂੰ ਜੋ ਕੋਈ ਅਗਰ ਐਨਰਜੀ ਮਿਲੇ ਜਾਂ ਕੋਈ ਚੰਗਾ ਕੰਮਕਾਰ ਕਿਤੇ ਮਿਲੇ, ਤਾਂ ਉਹ ਤੁਸੀਂ ਕਰਨ ਦੇ ਲਈ ਅਗਰ ਉਤਸੁਕ ਹੋ ਤਾਂ ਤੁਹਾਨੂੰ ਚੰਗੇ ਰਸਤੇ ਮਿਲ ਸਕਦੇ ਆ। ਮੇਨ ਗੱਲ ਇਸ ਮਹੀਨੇ 'ਚ ਧਿਆਨ ਰੱਖਣ ਵਾਲੀ ਇਹ ਆ ਕਿ ਸੋਚ ਦਾ ਮਾਲਕ ਸੂਰਜ ਚੇਂਜ ਹੋਏਗਾ ਤੇ ਬੁੱਧ ਤੁਹਾਡੀ ਜੋ ਹੈ ਪਰਾਕਰਮ ਸਥਾਨ ਦਾ ਮਾਲਕ ਚੇਂਜ ਹੋਏਗਾ। ਤੀਜੀ ਗੱਲ ਇਹ ਆ ਕਿ ਸ਼ੁੱਕਰ ਇਸ ਮਹੀਨੇ ਪੂਰੇ 12ਵੇਂ ਸਥਾਨ ਵਿੱਚ ਰਹਿਣ ਵਾਲਾ ਹੈ, ਤਾਂ ਪਰ ਥੋੜੀ ਜੀ ਖਰਚਿਆਂ ਤੇ ਕੰਟਰੋਲ ਰੱਖਣਾ ਹੈ, ਕੋਈ ਇਸੇ ਤਰ੍ਹਾਂ ਦੀ ਬੇਵਕੂਫੀ ਨਹੀਂ ਕਰਨੀ ਜਿਸ ਨਾਲ ਕਿਸੇ ਤਰ੍ਹਾਂ ਦਾ ਨੁਕਸਾਨ ਹੋਵੇ। ਤੇ ਤੀਜੀ ਗੱਲ ਇਸ ਮਹੀਨੇ ਮੇਸ਼ ਰਾਸ਼ੀ ਵਾਲਿਆਂ ਨੇ ਧਿਆਨ ਰੱਖਣੀ ਹੈ, ਸੂਰਜ ਸ਼ਨੀ ਦੀ ਯੁਤੀ ਕਰਕੇ ਪ੍ਰਾਪਰਟੀ ਦਾ ਕੋਈ ਵੀ ਕੰਮ ਹੈ ਬਹੁਤ ਧਿਆਨ ਨਾਲ ਕਰਨਾ, ਨਹੀਂ ਤੇ ਕੋਈ ਪੁਲਿਸ ਚੱਕਰ ਪੈ ਜਾਏਗਾ।
ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਫ਼ਰਵਰੀ ਦਾ ਮਹੀਨਾ ਤਕਰੀਬਨ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਮਹੀਨੇ ਦੀ ਸ਼ੁਰੂਆਤ ਹੀ ਥੋੜੀ ਜਿਹੀ ਤੁਹਾਡੀ ਖੱਜਲ ਖੁਆਰੀ ਨਾਲ ਹੋਣ ਵਾਲੀ ਹੈ। ਥੋੜੀਆਂ ਪਰੇਸ਼ਾਨੀਆਂ ਤੁਹਾਡੀਆਂ ਸਿਹਤ ਨੂੰ ਲੈ ਕੇ ਵਧਣ ਵਾਲੀਆਂ ਨੇ। ਤੀਜੀ ਗੱਲ ਇਹ ਹੈ ਕਿ ਸੂਰਜ ਤੇ ਜੋ ਤੁਹਾਡੇ ਮਿੱਤਰ ਨਹੀਂ ਹੋਣ ਕਰਕੇ ਤੇ ਸੁੱਖਾਂ ਦੇ ਲਈ ਕਲਪਾਹਟ ਤੇ ਜਿੱਦਾਂ ਟੈਸਟ ਕਰਾਏ, ਕੋਈ ਹਸਪੀਟਲ ਦੇ ਚੱਕਰ ਲੱਗੇ, ਪਰ ਨਿਕਲਿਆ ਕੁਛ ਨਹੀਂ। ਥੋੜੀ ਬੈਕ ਪੇਨ ਵੀ ਹੋਣ ਲੱਗੀ, ਥੋੜੀ ਵੀਕਨੈਸ ਵੀ ਹੋਣ ਲੱਗੀ। ਸਿਹਤ ਲਈ ਇਹ ਹਫਤਾ ਤੁਹਾਡਾ ਥੋੜਾ ਜਿਹਾ ਡਾਵਾਂ ਡੋਲ ਜਾਣ ਵਾਲਾ, ਤੇ ਉਹਦੇ ਲਈ ਤੁਸੀਂ ਕੀ ਕਰਨਾ? ਬੁੱਧ ਨੂੰ ਸ਼ੁਭ ਕਰਨਾ। ਬੁੱਧ ਹੀ ਤੁਹਾਡਾ ਮਿੱਤਰ ਹੈ, ਸੂਰਜ ਤੇ ਮਿੱਤਰ ਹੈ ਨਹੀਂ ਹੈ। ਤਾਂ ਇੱਕ ਤਾਂ ਧੁੱਪ 'ਚ ਸਿਰ ਢੱਕ ਕੇ ਰੱਖੋ, ਸੂਰਜ ਸ਼ਾਂਤ। ਦੂਜੀ ਗੱਲ, ਸ਼ੁੱਕਰ ਨੂੰ ਸ਼ੁਭ ਕਰੋ ਜੋ ਉੱਚ ਦਾ ਰਾਹੂ ਨਾਲ ਚੱਲ ਰਿਹਾ, ਤੇ ਉਸ ਤੋਂ ਬਾਅਦ ਬੁੱਧ ਨੇ ਵੀ ਰਾਹੂ ਨਾਲ ਆ ਜਾਣਾ, ਭਾਵੇਂ ਮਹੀਨੇ ਦੇ ਅਖੀਰ ਚ ਆਣਾ। ਤੇ ਤੁਸੀਂ ਸ਼ੁੱਕਰ ਨੂੰ ਅੱਛਾ ਕਰਨ ਦੇ ਲਈ ਜੋ ਉੱਚ ਦਾ ਸ਼ੁੱਕਰ ਹੈ, ਕਦੇ ਕਦੇ ਕੰਨਾਂ ਪਿੱਛੇ ਇਤਰ, ਇਤਰ ਦੀ ਸ਼ੀਸ਼ੀ ਆਪਣੇ ਕੋਲ, ਗਾਂ ਨੂੰ ਮਿੱਠੀ ਉਹ ਹੁੰਦੇ ਨਾ ਮਿੱਠੇ ਬੰਦ ਜਿਹਨੂੰ ਆਪਾਂ ਕਹਿੰਦੇ ਆ ਡਬਲ ਰੋਟੀ, ਉਹ ਖਿਲਾਉਂਦੇ ਰਹਿਣਾ। ਦਿਨ ਕੋਈ ਨਹੀਂ ਹੈ ਨਾ ਪੁੱਛਣਾ ਕਿ ਕਿਸ ਦਿਨ, ਜਦੋਂ ਮਰਜ਼ੀ ਖਿਲਾ ਦਿਓ, ਸ਼ੁੱਕਰਵਾਰ, ਬੁੱਧਵਾਰ। ਤਾਂ ਇਹ ਮਹੀਨਾ ਤੁਹਾਡਾ ਦੇਖਿਆ ਜਾਵੇ ਤਾਂ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਗਨ ਦਾ ਮਾਲਕ ਕਰ ਨਹੀਂ ਰਿਹਾ, ਤਾਂ ਤੁਸੀਂ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਜਾਂ ਤਾਂਬੇ ਦਾ ਪੈਸਾ ਕੋਲ ਰੱਖਣਾ ਤੇ ਇਤਰ ਦੀ ਸ਼ੀਸ਼ੀ ਜ਼ਰੂਰ ਕੋਲ ਰੱਖਣੀ ਹੈ। ਤਾਂ ਸਮਝੋ ਜੋ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ, ਉਹ ਨੁਕਸਾਨ ਤਾਂ ਨਹੀਂ ਕਰਨ ਵਾਲੇ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਥੋੜਾ ਜਿਹਾ ਅੱਧ ਤੋਂ ਜਾ ਕੇ 10-12 ਫ਼ਰਵਰੀ ਤੋਂ ਜਾ ਕੇ ਤੁਹਾਨੂੰ ਆਰਾਮ ਆਉਣ ਵਾਲਾ ਹੈ, ਕਿਉਂਕਿ ਬੁੱਧ ਨੌਵੇਂ ਸਥਾਨ ਵਿੱਚ ਜਾਏਗਾ, ਸ਼ਨੀ ਨਾਲ ਯੁਤੀ ਬਣਾਏਗਾ, ਸੂਰਜ ਵੀ ਨਿਕਲ ਜਾਏਗਾ ਜੋ ਤੁਹਾਡੀ ਹਿੰਮਤ ਦਾ ਮਾਲਕ ਹੈ, ਉਸ ਨੂੰ ਦੇਖੇਗਾ। ਹਿੰਮਤ ਕਰਨ ਤੇ ਹੀ ਕੰਮ ਹੋਣਗੇ। ਲੇਜ਼ੀਪਨ ਤੁਹਾਨੂੰ ਪਰੇਸ਼ਾਨ ਕਰੇਗਾ ਤੇ ਤੁਹਾਡੇ ਕੰਮਾਂ ਕਾਰਾਂ ਨੂੰ ਲੇਟ ਤਾਂ ਕਰਾਏਗਾ ਹੀ, ਨਾਲ ਨੁਕਸਾਨ ਵੀ ਕਰਵਾ ਸਕਦਾ, ਯਾਨੀ ਪੈਸੇ ਦਾ ਨੁਕਸਾਨ ਹੋ ਸਕਦਾ। ਦੂਜੀ ਗੱਲ, ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਅਚਾਨਕ ਤਬਾਦਲਾ ਵੀ ਹੋ ਸਕਦਾ। ਅਣਚਾਹੀ ਜਗ੍ਹਾ ਤੇ ਸਾਨੂੰ ਟਰਾਂਸਫਰ ਤੁਹਾਨੂੰ ਮਿਲ ਸਕਦੀ ਆ ਕਿ ਐਦਾਂ ਜੀ, ਐਦਾਂ ਜੀ, ਐਦਾਂ। ਤਾਂ ਅਫਸਰਾਂ ਦਾ ਰੁਖ ਤੁਹਾਡੇ ਪ੍ਰਤੀ ਸਹੀ ਰਵੇ ਤਾਂ ਉਹਦੇ ਲਈ ਪਿਤਾ ਨਾਲ ਬਹਿਸਬਾਜ਼ੀ ਨਹੀਂ ਕਰਨੀ ਤੇ ਉਹਨਾਂ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਹੈ। ਘਰ 'ਚ ਛੋਟੀ ਮੋਟੀ ਜਿਹੀ ਨੋਕ ਝੋਕ ਹੋਵੇ ਤਾਂ ਪੰਛੀਆਂ ਨੂੰ ਸਤਨਾਚਾ ਪਾਓ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਥੋੜਾ ਸੰਭਲ ਸੰਭਲ ਕੇ ਚੱਲਣਾ ਹੈ ਕਰਕ ਰਾਸ਼ੀ ਵਾਲਿਆਂ ਨੇ। ਸੱਟ ਚੋਟ ਦਾ ਵੀ ਡਰ, ਲੱਤਾਂ ਗੋਡਿਆਂ 'ਚ ਵੀ ਦਰਦ, ਕਦੇ ਮਾਂ ਦੇ ਦਰਦ ਤੇ ਕਦੇ ਆਪਣੇ ਲੱਤ ਗੋਡੇ 'ਚ ਪ੍ਰੋਬਲਮ, ਕਦੇ ਗੱਡੀ ਖਰਾਬ ਤੇ ਕਦੇ ਕੁਛ ਖਰਾਬ, ਐਦਾਂ ਦੀਆਂ ਪਰੇਸ਼ਾਨੀ, ਕਿਉਂਕਿ ਸੂਰਜ ਨੇ 8ਵੇਂ ਚੱਲ ਜਾਣਾ ਹੈ, ਬੁੱਧ ਨੇ ਵੀ 10-12 ਤਰੀਕ ਨੂੰ 8ਵੇਂ ਚੱਲ ਜਾਣਾ ਹੈ ਔਰ ਮਹੀਨੇ ਦੀ ਸ਼ੁਰੂਆਤ ਜੋ ਹੋਣੀ ਹੈ, ਸ਼ਨੀ ਚੰਦਰ 8ਵੇਂ ਤੇ ਸਥਾਨ 'ਚ ਬੈਠਾ ਹੈ ਤੇ ਉਸ ਤੋਂ ਬਾਅਦ ਉਹਨੇ ਰਾਹੂ ਨਾਲ ਬੈਠਣਾ, ਤੁਹਾਡੇ ਲਗਨ ਦਾ ਮਾਲਕ ਹੈ। ਨਾ ਸਿਹਤ ਚੰਗੀ, ਨਾ ਮਨ ਚੰਗਾ, ਨਾ ਕੰਮ ਕਾਰ ਚੰਗਾ, ਤੇ ਚੰਗਾ ਕਿਵੇਂ ਕਰਨਾ? ਵਕਤ ਹੈ ਉਹਨੇ ਲੰਘ ਜਾਣਾ। ਤਾਂ ਇਹਦੇ ਲਈ ਤੁਸੀਂ ਚੰਦਰਮਾ
ਠੀਕ ਆ।
ਕਰਕ ਰਾਸ਼ੀ ਵਾਲਿਆਂ ਨੇ ਚੌਲ ਦੇ ਵਿੱਚ ਚਮਚਾ ਕੁ ਹਲਦੀ ਪਾ ਕੇ ਪੀਲੇ ਚੌਲ ਜਾਨੀ ਜਲ ਪ੍ਰਵਾਹ ਕਰਦੇ ਰਹਿਣਾ ਹੈ, ਤਾਂ ਹੀ ਇਹ ਫ਼ਰਵਰੀ ਦਾ ਮਹੀਨਾ ਤੁਹਾਡੇ ਲਈ ਸ਼ੁਭ ਜਾ ਸਕਦਾ ਹੈ। ਤੇ ਦੂਸਰਾ, ਰੈੱਡ ਕੱਪੜਾ ਕੋਲ ਰੱਖਣਾ, ਚੜ੍ਹਦੇ ਸੂਰਜ ਦੇ ਦਰਸ਼ਨ ਕਰਨੇ ਨੇ, ਸੈਰ ਜ਼ਰੂਰ ਕਰਨੀ ਹੈ। ਦੇਖੋ, ਬੁੱਧ ਤੁਹਾਡੇ 8ਵੇਂ ਸਥਾਨ ਵਿੱਚ ਜਾਏਗਾ, ਸੂਰਜ ਤੁਹਾਡੇ ਧਨ ਦਾ ਮਾਲਕ 8ਵੇਂ ਸਥਾਨ ਵਿੱਚ ਜਾਏਗਾ। ਪੈਸੇ ਨੂੰ ਲੈ ਕੇ ਕਲੇਸ਼ ਵੱਧ ਸਕਦਾ ਕਿਸੇ ਨਾਲ, ਤਾਂ ਬੜੀ ਸ਼ਾਂਤੀ ਨਾਲ ਕਿਸੇ ਕੋਲ ਪੈਸਾ ਮੰਗਣਾ ਹੈ, ਐਵੇਂ ਨਹੀਂ ਕਿ ਪੈਸੇ ਦੀ ਵਜ੍ਹਾ ਨਾਲ ਰੌਲਾ ਪਾ ਦੇਣਾ ਤੇ ਜਿਹਨੇ ਦੇਣਾ ਉਹਨੇ ਵੀ ਨਹੀਂ ਦੇਣਾ ਫਿਰ, ਠੀਕ ਹੈ।
ਲੀਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਆਪਾਂ, ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਸੂਰਜ ਸੱਤਵੇਂ ਸਥਾਨ ਵਿੱਚ ਜਾਏਗਾ ਇਸ ਮਹੀਨੇ, ਤੇ ਬੁੱਧ ਤੇ ਸ਼ੁੱਕਰ, ਰਾਹੂ ਤੇ ਬ੍ਰਹਿਸਪਤ ਦੀ ਸਥਿਤੀ ਕਰਕੇ ਥੋੜ੍ਹੀਆਂ ਨਜ਼ਰਾਂ ਤੋਂ ਬਚਣਾ। ਇਸ ਮਹੀਨੇ ਥੋੜ੍ਹੀ ਪਰੇਸ਼ਾਨੀ ਨਜ਼ਰਾਂ ਕਰਕੇ ਤੁਹਾਨੂੰ ਆ ਸਕਦੀ ਆ। ਪਾਰਟੀ ਫੰਕਸ਼ਨ ਅਟੈਂਡ ਤੁਸੀਂ ਵਧੀਆ ਕਰੋਗੇ, ਘਰੇਲੂ ਮਾਹੌਲ ਬਿਲਕੁਲ ਸਹੀ ਰਹੇਗਾ, ਕੌਨਫੀਡੈਂਸ ਵਧੇਗਾ। ਗੁੱਸਾ ਸਿਹਤ, ਕੰਮਕਾਰ ਹਰ ਕਿਸੇ ਲਈ ਨੁਕਸਾਨ ਕਰਦਾ ਹੈ, ਇਹ ਤੁਹਾਨੂੰ ਪਤਾ ਹੀ ਹੈ, ਇਹ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਪਰ ਅਗਰ ਤੁਸੀਂ ਗਾਇਤਰੀ ਮੰਤਰ ਸੁਣਦੇ ਹੋ, ਮੈਡੀਟੇਸ਼ਨ ਕਰਦੇ ਹੋ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਦੇ ਹੋ, ਨਮਕ ਥੋੜ੍ਹਾ ਘੱਟ ਖਾਂਦੇ ਹੋ ਤੇ ਉਸ ਤੋਂ ਵੀ ਜ਼ਰੂਰੀ ਥੋੜ੍ਹਾ ਘੱਟ ਬੋਲਦੇ ਹੋ, ਤਾਂ ਸਿਤਾਰੇ ਤੁਹਾਡੇ ਸ਼ੁਭ ਰਹਿਣਗੇ। ਉਹ ਕਿਸ ਕਰਕੇ? ਸ਼ੁੱਕਰ ਅੱਠਵੇਂ ਕਰਕੇ ਤੇ ਕੇਤੂ ਦੂਸਰੇ ਕਰਕੇ। ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ ਤੇ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰਦੇ ਰਹਿਣਾ, ਇਸ ਮਹੀਨੇ ਦਾ ਇਹੀ ਉਪਾਅ। ਬਾਕੀ ਕੰਮਕਾਰ, ਬਿਜ਼ਨਸ ਤੇ ਵਿਦਿਆਰਥੀਆਂ ਨੂੰ ਮਿਹਨਤ ਜ਼ਿਆਦਾ ਕਰਨ ਤੇ ਹੀ ਰਿਜ਼ਲਟ ਸ਼ੁਭ ਮਿਲੇਗਾ, ਠੀਕ? ਕਿਉਂਕਿ ਜੋ ਗ੍ਰਹਿਾਂ ਦੇ ਮੁਤਾਬਕ ਜੋ ਰਾਸ਼ੀ ਪਰਿਵਰਤਨ ਹੋ ਰਹੇ ਨੇ, ਉਹਨਾਂ ਮੁਤਾਬਕ ਆਪਾਂ ਕਹਿ ਸਕਦੇ ਹਾਂ ਕਿ ਓਨਾ ਵਧੀਆ ਰਿਜ਼ਲਟ ਓਨੀ ਦੇਰ ਨਹੀਂ ਮਿਲਣਾ ਜਿੰਨੀ ਦੇਰ ਜ਼ਿਆਦਾ ਮਿਹਨਤ ਨਹੀਂ ਕਰਦੇ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਹ ਫ਼ਰਵਰੀ ਦਾ ਮਹੀਨਾ ਤਕਰੀਬਨ ਠੀਕ ਠਾਕ ਜਿਹਾ, ਮਿਲਿਆ ਜੁਲਿਆ ਜਿਹਾ ਰਹੇਗਾ। ਬਹੁਤਾ ਵਧੀਆ ਤੇ ਨਹੀਂ, ਪਰ ਬਹੁਤਾ ਐਵੇਂ ਨਹੀਂ ਕਹਿ ਸਕਦੇ ਨੁਕਸਾਨ ਵਾਲਾ ਹੈ। ਪਰ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ, ਉਸ ਤਰ੍ਹਾਂ ਦੀ ਜ਼ਿੰਦਗੀ ਅਗਰ ਸਾਨੂੰ ਚਾਹੀਦੀ ਹੈ ਤਾਂ ਸਾਨੂੰ ਆਪਣੇ 'ਚ ਪਰਿਵਰਤਨ ਕਰਨੇ ਪੈਣਗੇ। ਬੁੱਧ ਸ਼ਨੀ ਨਾਲ ਜਾਏਗਾ, ਲਗਨ ਦਾ ਮਾਲਕ ਹੈ, ਉੱਚ ਦਾ ਸ਼ੁੱਕਰ ਤੇ ਨੌਵੇਂ ਸਥਾਨ ਵਿੱਚ ਬੈਠਾ ਬ੍ਰਹਿਸਪਤ ਪੰਜਵੀਂ ਦ੍ਰਿਸ਼ਟੀ ਨਾਲ ਦੇਖ ਰਿਹਾ ਲਗਨ ਨੂੰ, ਕੇਤੂ ਦੇਖ ਰਿਹਾ ਬ੍ਰਹਿਸਪਤ ਨੂੰ। ਬਜ਼ੁਰਗਾਂ ਦੀ, ਖਾਸ ਤੌਰ ਤੇ ਮਾਤਾ ਦੀ ਸਿਹਤ ਥੋੜ੍ਹੀ ਖਰਾਬ ਹੋ ਸਕਦੀ ਹੈ, ਉਸ ਸਿਹਤ ਦੇ ਨਾਲ ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਜਿਸ ਕਰਕੇ ਪਰੇਸ਼ਾਨੀ ਤੁਹਾਨੂੰ ਘਰੇਲੂ ਤੌਰ ਤੇ ਵਧੀ ਰਹੇਗੀ। ਦੁਕਾਨਦਾਰੀ ਕਰਨ ਵਾਲਿਆਂ ਲਈ ਇਹ ਮਹੀਨਾ ਤਕਰੀਬਨ ਤਕਰੀਬਨ ਬਹੁਤ ਅੱਛਾ ਜਾਣ ਵਾਲਾ ਹੈ ਤੇ ਨਾਲ ਕੰਮ ਕਾਰ ਲਈ, ਬਿਜ਼ਨਸ ਲਈ, ਕੱਪੜੇ ਦਾ ਕੰਮ ਕਰਦੇ ਹੋ ਤੁਸੀਂ, ਬੁਟੀਕ ਹੈ ਤੁਹਾਡੀ, ਪਾਰਲਰ ਹੈ ਤੁਹਾਡਾ, ਤਾਂ ਬਹੁਤ ਹੀ ਵਧੀਆ, ਅੱਛੀ ਸੋਚ ਮੁਤਾਬਕ। ਵਿਦਿਆਰਥੀਆਂ ਦਾ ਵੀ ਇਹ ਮਹੀਨਾ ਤਕਰੀਬਨ ਅੱਛਾ ਜਾਏਗਾ। ਪੇਪਰ ਸ਼ੁਰੂ ਹੋ ਰਹੇ ਆ ਪੰਜਾਬ ਬੋਰਡ ਦੇ, ਤਾਂ ਉਹਦੇ ਲਈ ਤੁਹਾਨੂੰ ਅਗਰ ਤੁਸੀਂ ਪੜ੍ਹਦੇ ਹੋ ਤਾਂ ਸੂਰਜ ਬੁੱਧ ਦੀ ਯੁਤੀ ਤੁਹਾਨੂੰ ਅੱਛਾ ਫਾਇਦਾ ਦੇਣ ਵਾਲੀ ਹੈ, ਮਿਹਨਤ ਅਨੁਸਾਰ ਪੂਰਾ ਫਲ ਦੇਣ ਵਾਲੀ ਹੈ। ਉੱਚ ਦਾ ਸ਼ੁੱਕਰ ਤੁਹਾਨੂੰ ਡਾਵਾਂ ਡੋਲ ਨਾ ਕਰੇ ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਸਰਸਵਤੀ ਮਾਤਾ ਦੇ ਫੁੱਲ ਚੜਾਉਂਦੇ ਰਹਿਣਾ ਹੈ, ਠੀਕ ਹੈ? ਤਾਂ ਪੇਪਰ ਵੀ ਅੱਛੇ, ਕੰਮਕਾਰ ਵੀ ਅੱਛਾ, ਬਿਜ਼ਨਸ ਵੀ ਅੱਛਾ, ਦੁਕਾਨਦਾਰੀ ਵੀ ਅੱਛੀ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਹੈ, ਉਹ ਤਕਰੀਬਨ ਤਕਰੀਬਨ ਇਸ ਮਹੀਨੇ, ਫ਼ਰਵਰੀ ਦੇ ਮਹੀਨੇ ਤੁਹਾਨੂੰ ਸਟੇਬਿਲਿਟੀ ਤਾਂ ਦੇਣ ਵਾਲਾ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰਨ ਵਾਲਾ। ਪਰਸਨੈਲਿਟੀ ਤੁਹਾਡੀ ਅੱਛੀ ਹੋਣ ਵਾਲੀ, ਨੇਮ ਫੇਮ ਅੱਛਾ, ਮਿਊਜ਼ਿਕ ਇੰਡਸਟਰੀ ਵਿੱਚ ਨਾਮ ਚਮਕਾਉਣ ਲਈ ਇਹ ਮਹੀਨਾ ਤੁਹਾਡੇ ਲਈ ਕਾਫੀ ਅੱਛਾ ਜਾਣ ਵਾਲਾ ਹੈ। ਕਾਫੀ ਇੱਛਾਵਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਵਿਦੇਸ਼ ਜਾਣ ਲਈ ਵੀ ਰਸਤੇ ਇਸ ਮਹੀਨੇ ਤੁਹਾਨੂੰ ਮਿਲ ਸਕਦੇ ਆ, ਖੁੱਲ ਸਕਦੇ ਆ। ਸਟਰੋਂਗਲੀ ਜੋ ਉੱਚ ਦਾ ਸ਼ੁੱਕਰ ਹੈ, ਉਹਨੂੰ ਸਟਰੋਂਗ ਕਰਨ ਦੇ ਲਈ ਤੁਹਾਨੂੰ ਆਪਣੇ ਜ਼ੁਬਾਨ 'ਚ ਮਿਠਾਸ ਰੱਖ ਕੇ ਤੁਸੀਂ ਕੰਮਕਾਰ ਨੂੰ ਅੱਗੇ ਵਧਾ ਸਕਦੇ ਹੋ। ਨਰਮੀ ਦੀ ਦੁਕਾਨਦਾਰੀ ਕਹਿੰਦੇ ਆ ਨਾ, ਤੇ ਉਹ ਚਲਾਓਗੇ ਅਗਰ ਤਾਂ ਸਮਝੋ ਸ਼ੁੱਕਰ ਤੁਹਾਡਾ ਸ਼ੁਭ। ਸ਼ੁੱਕਰ ਮਿੱਠੇ ਦਾ ਵੀ ਕਾਰਕ ਹੈ, ਬਸ ਮਿੱਠੇ ਬਣ ਕੇ ਤੁਸੀਂ ਆਪਣਾ ਕੰਮ ਹਰ ਪਾਸੇ ਤੋਂ ਕੱਢ ਸਕਦੇ ਹੋ। ਜਿੱਥੇ ਜਲਦਬਾਜ਼ੀ, ਉਤਾਵਲਾਪਨ ਲਿਆ, ਉੱਥੇ ਸਮਝੋ ਪਰੇਸ਼ਾਨੀਆਂ ਤੁਹਾਡੀਆਂ ਵਧੀਆਂ। ਸ਼ੁਭ ਬੋਲਣਾ, ਚੰਗਾ ਬੋਲਣਾ, ਪਰਿਵਾਰ ਨੂੰ ਅੱਗੇ ਵਧਾਉਣ ਲਈ ਤੁਹਾਡੇ ਕੀਤੇ ਯਤਨ, ਪ੍ਰੇਮ ਸੰਬੰਧਾਂ ਲਈ ਤੁਹਾਡੇ ਕੀਤੇ ਯਤਨ ਸਫਲਤਾ ਦੇਣ ਵਾਲੇ ਆ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਠੀਕ, ਲੰਬੀ ਜਾਂ ਛੋਟੀ ਯਾਤਰਾ ਹੋਏਗੀ ਜੀ ਤੁਹਾਡੀ। ਥੋੜੇ ਮਾਤਾ ਦੀ ਸਿਹਤ ਖਰਾਬ ਹੋ ਸਕਦੀ ਆ, ਗ੍ਰਹਿਾਂ ਦੀਆਂ ਸਥਿਤੀਆਂ ਦੇ ਮੁਤਾਬਕ ਫ਼ਰਵਰੀ ਦਾ ਮਹੀਨਾ ਥੋੜ੍ਹਾ ਸੰਭਲ ਕੇ ਚੱਲਣਾ ਹੈ। ਹਸਪੀਟਲ ਦੇ ਚੱਕਰ ਲੱਗਣਗੇ, ਵਜ੍ਹਾ ਕੋਈ ਵੀ ਹੋਵੇ, ਹੱਡੀਆਂ ਜੋੜਾਂ ਦੀ ਥੋੜ੍ਹੀ ਬਹੁਤੀ ਜਿਹੀ ਪ੍ਰੋਬਲਮ ਰਹੇਗੀ ਇਸ ਹਫਤੇ, ਇਸ ਮਹੀਨੇ। ਪਰ ਇਹ ਫ਼ਰਵਰੀ ਦਾ ਮਹੀਨਾ ਤੁਹਾਡੇ ਲਈ ਤਕਰੀਬਨ ਇਸ ਪੱਖ ਤੋਂ ਬਹੁਤ ਅੱਛਾ ਰਹੇਗਾ ਤੇ ਕਿਸੇ ਤਰ੍ਹਾਂ ਦਾ ਕੋਈ ਤੁਸੀਂ ਟੈਸਟ ਦੇਣਾ ਜਾਂ ਟੈਸਟ ਦੀ ਕੋਈ ਤਿਆਰੀ ਕਰਨੀ ਹੈ ਤਾਂ ਉਹਦੇ ਲਈ ਇਹ ਐਨਰਜੀ ਤੁਹਾਨੂੰ ਸ਼ੁਭ ਫਲ ਦੇਣ ਵਾਲੀ ਹੈ, ਠੀਕ ਆ। ਬਾਕੀ ਦੂਜੀ ਗੱਲ ਇਹ ਆ ਕਿ ਮੰਗਲ ਦੀ ਜੋ ਸਥਿਤੀ ਹੈ ਉਹ ਹਜੇ ਜਦੋਂ ਤੱਕ 8ਵੇਂ ਸਥਾਨ ਵਿੱਚ ਆ, ਬਹੁਤ ਧਿਆਨ ਨਾਲ ਰਹੋ, ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਕੰਮਾਂ ਕਾਰਾਂ ਦਾ ਵੀ ਧਿਆਨ ਰੱਖੋ। ਮੰਗਲਮਈ ਕੰਮਾਂ 'ਚ ਰੁਕਾਵਟਾਂ ਹਜੇ ਵੀ ਪੈਂਦੀਆਂ ਹੀ ਰਹਿਣਗੀਆਂ ਥੋੜ੍ਹੀਆਂ ਬਹੁਤੀਆਂ। ਬਸ ਇਹ ਸੋਚੋ ਅਸੀਂ ਕਰ ਸਕਦੇ ਹਾਂ, ਇਹ ਹੋ ਸਕਦਾ ਤੇ ਮੈਂ ਕਰ ਹੀ ਲੈਣਾ। ਤੁਹਾਡੀ ਐਨਰਜੀ ਜੋ ਹੈ, ਤੁਹਾਡੀ ਪੋਜ਼ਿਟਿਵ ਐਨਰਜੀ ਤੁਹਾਨੂੰ ਕਾਫੀ ਅੱਗੇ ਵਧਣ ਵਿੱਚ ਕਾਰਗਰ ਸਾਬਤ ਹੋ ਸਕਦੀ ਹੈ। ਬਸ ਧਿਆਨ ਰੱਖਣ ਵਾਲੀ ਗੱਲ ਹੈ, ਮੰਗਲ ਮਜ਼ਬੂਤ ਕਰਨਾ ਹੈ, ਅੱਖਾਂ ਬੰਦ ਕਰਕੇ ਮੈਡੀਟੇਸ਼ਨ ਕਰਨੀ ਹੈ, ਅੰਦਰੋਂ ਆਪਣੇ ਆਪ ਨੂੰ ਮਜ਼ਬੂਤੀ ਦੇਣੀ ਹੈ ਔਰ ਉਸ ਤੋਂ ਵੀ ਜ਼ਿਆਦਾ ਕਾਲਾ ਨੀਲਾ ਰੰਗ ਨਹੀਂ ਪਾਉਣਾ, ਠੀਕ ਹੈ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਇਹ ਫ਼ਰਵਰੀ ਦਾ ਮਹੀਨਾ ਤਕਰੀਬਨ ਮਿਲੇ ਜੁਲੇ ਪ੍ਰਭਾਵ ਦੇਣ ਵਾਲਾ। ਉਹ ਕਿੱਦਾਂ? ਕਿਉਂਕਿ ਬ੍ਰਹਿਸਪਤੀ ਹਜੇ ਚੇਂਜ ਹੋਣ ਵਾਲਾ ਨਹੀਂ ਹੈ ਤੇ ਮੰਗਲ ਪਹਿਲਾਂ ਤੋਂ ਹੀ ਵਕਰੀ ਚੱਲਦਾ ਪਿਆ, ਤੇ ਉਹਨੇ ਮਹੀਨੇ ਦੇ ਅਖੀਰ ਵਿੱਚ ਜਾ ਕੇ ਕਿਤੇ ਮਾਰਗੀ ਹੋਣਾ ਹੈ ਮੰਗਲ ਨੇ। ਤੇ ਜਦੋਂ ਮੰਗਲ ਮਾਰਗੀ ਹੋਏਗਾ ਤਾਂ ਥੋੜ੍ਹਾ ਬਹੁਤਾ ਤੇ ਸਾਹ ਦੇਖੋ ਤੁਹਾਨੂੰ ਆਏਗਾ ਹੀ ਮੰਗਲ ਦੇ ਮਾਰਗੀ ਹੋਣ ਕਰਕੇ, ਹੈ ਨਾ। ਮੰਗਲ ਮਾਰਗੀ ਹੋਣ ਵਾਲਾ ਹੈ ਕਦੋਂ? 24 ਫ਼ਰਵਰੀ ਨੂੰ। 24 ਫ਼ਰਵਰੀ ਨੂੰ ਮੰਗਲ ਮਾਰਗੀ ਹੋਏਗਾ, ਤਾਂ ਜੋ ਵਕਰੀ ਚੱਲ ਰਿਹਾ ਉਸ ਤੋਂ ਬਾਅਦ ਤੁਹਾਨੂੰ ਅੱਛਾ ਹੋ ਜਾਏਗਾ ਤੁਹਾਡੇ ਲਈ, ਧਨੂ ਰਾਸ਼ੀ ਵਾਲਿਆਂ ਦੇ ਲਈ, ਕਿਉਂਕਿ ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ। ਜੋ ਜੀਵਨ ਸਾਥੀ ਆ ਉਹਦੇ ਨਾਲ ਥੋੜ੍ਹੇ ਸੰਬੰਧ ਵਿਗੜ ਰਹੇ ਆ, ਕੋਈ ਨਾ ਕੋਈ ਦਿਮਾਗ ਵਿੱਚ ਉਲਝੇਵੇਂ ਇੱਦਾਂ ਦੇ ਪੈ ਰਹੇ ਆ ਕਿ ਪਰਿਵਾਰ ਵਿੱਚ ਪਰੇਸ਼ਾਨੀਆਂ ਵੱਧਦੀਆਂ ਜਾ ਰਹੀਆਂ ਨੇ, ਔਲਾਦ ਨੂੰ ਲੈ ਕੇ ਪਰੇਸ਼ਾਨੀ ਜ਼ਿਆਦਾ ਹੋ ਰਹੀ ਹੈ। ਸੂਰਜ ਬੁੱਧ ਥੋੜ੍ਹੀ ਜਿਹੀ ਨੇ ਦੀ ਯੁਤੀ ਨੇ ਤੁਹਾਡੇ ਇਸ ਮਹੀਨੇ ਥੋੜ੍ਹੀ ਕੈਸ਼ ਇਨ ਹੈਂਡ ਦੀ ਕਮੀ ਵੀ ਦਿੱਤੀ ਆ, ਤਾਂ ਇਹ ਥੋੜ੍ਹਾ ਇਸ ਫ਼ਰਵਰੀ ਦੇ ਮਹੀਨੇ ਵੀ ਠੀਕ ਠਾਕ ਜਿਹਾ ਹੀ ਜਾਣ ਵਾਲਾ ਹੈ। ਪਰ ਅਗਰ ਤੁਸੀਂ ਕੋਈ ਕੰਮ ਕਰਵਾਉਣਾ ਹੈ, ਕੋਈ ਕੰਸਟਰਕਸ਼ਨ ਕਰਵਾਉਣੀ ਹੈ, ਕੋਈ ਪ੍ਰਾਪਰਟੀ ਦਾ ਕੰਮ ਕਰਨਾ, ਤਾਂ ਉਹਦੇ ਲਈ ਇਹ ਮਹੀਨਾ ਸ਼ੁਭ ਹੈ, ਨੁਕਸਾਨ ਨਹੀਂ ਹੋਏਗਾ। ਬਸ ਤੁਸੀਂ ਸ਼ੁਭ ਕਰਨਾ ਬ੍ਰਹਿਸਪਤ ਨੂੰ। ਇੱਕ ਤਾਂ ਪੀਲੀ ਹਲਦੀ ਲੈ ਕੇ ਮੱਥਾ ਜੀਭ ਧੁੰਨੀ ਤੇ ਲਗਾ ਸਕਦੇ ਹੋ। ਦੂਸਰਾ, ਤੁਸੀਂ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਪਿੱਪਲ ਨੂੰ ਪਾਉਣਾ ਸ਼ੁਰੂ ਕਰੋ। ਤੇ ਤੀਸਰਾ, ਇਸ ਮਹੀਨੇ ਦਾ ਉਪਾਅ ਸਭ ਤੋਂ ਜ਼ਰੂਰੀ, ਕੁੱਤੇ ਨੂੰ ਰੋਟੀ ਪਾਉਂਦੇ ਰਹੋ। ਵਧੀਆ। ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠੋ, ਬ੍ਰਹਿਸਪਤ ਸ਼ੁਭ ਹੋ ਜਾਂਦਾ, ਤੁਹਾਡੇ ਲਗਨ ਦਾ ਮਾਲਕ ਹੈ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਇਸ ਮਹੀਨੇ ਤਕਰੀਬਨ ਅੱਧ ਤੋਂ ਬਾਅਦ ਇਹ ਮਹੀਨਾ ਥੋੜ੍ਹੀ ਜਿਹੀ ਤੁਹਾਡੇ ਆਲੇ ਦੁਆਲੇ ਥੋੜ੍ਹੇ ਕੋਈ ਉਲਝੇਵੇਂ, ਆਂਢ ਗੁਆਂਢ ਵਿੱਚ ਉਲਝੇਵਾਂ, ਕੋਈ ਕਲੇਸ਼ ਜੋ ਪੁਰਾਣਾ ਸੀ ਉਹ ਦੁਬਾਰਾ ਫਿਰ ਉੱਠ ਸਕਦਾ ਹੈ। ਕੋਈ ਪ੍ਰਾਪਰਟੀ ਦਾ ਝਗੜਾ ਸੀ ਉਹ ਦੁਬਾਰਾ ਖੜ੍ਹਾ ਹੋ ਸਕਦਾ ਹੈ। ਕੋਈ ਆਂਢ ਗੁਆਂਢ 'ਚ, ਜਿੱਦਾਂ ਆਪਾਂ ਦੱਸਿਆ ਨਾ ਤੁਹਾਨੂੰ ਜਰ ਜੋਰੂ ਜ਼ਮੀਨ ਦਾ, ਕਲੀਅਰ ਗੱਲ ਹੈ, ਜਰ ਜੋਰੂ ਜ਼ਮੀਨ ਦਾ ਝਗੜਾ ਇਸ ਮਹੀਨੇ ਕੋਈ ਖੜ੍ਹਾ ਹੋ ਜਾਏਗਾ। ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ, ਹਰ ਤਰ੍ਹਾਂ ਨਾਲ ਸਤਰਕ ਰਹਿਣਾ ਹਰ ਕੰਮ ਦੇ ਲਈ। ਦੂਸਰਾ ਧਿਆਨ ਇਹ ਰੱਖਣ ਵਾਲੀ ਗੱਲ ਹੈ ਕਿ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ। ਤੀਜੀ ਸਭ ਤੋਂ ਜ਼ਰੂਰੀ ਗੱਲ ਜੋ ਇਹ ਹੈ ਕਿ ਜੀਵਨ ਸਾਥੀ ਨਾਲ ਸੰਬੰਧਾਂ ਵਿੱਚ ਮਧੁਰਤਾ ਰੱਖਣੀ ਹੈ ਤੇ ਕਿਸੇ ਵੀ ਤਰ੍ਹਾਂ ਨਾਲ ਕੋਈ ਕਲੇਸ਼ ਜੋ ਹੈ ਉਹ ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਕਰ ਜਾਏਗੀ। ਤੀਜੀ ਗੱਲ ਇਹ ਹੈ ਕਿ ਮੰਗਲ ਤੁਹਾਡੇ ਛੇਵੇਂ ਸਥਾਨ ਵਿੱਚ ਹੈ, ਜੋ ਕਿ ਮਾਰਗੀ ਹੋ ਜਾਏਗਾ, ਇਹ ਤੁਹਾਡੇ ਲਈ ਅੱਛਾ ਹੀ ਹੈ। ਭਾਵੇਂ ਮੰਗਲ ਮਿੱਤਰ ਨਹੀਂ ਹੈ, ਪਰ ਫਿਰ ਵੀ ਇਹ ਤੁਹਾਡਾ ਨੁਕਸਾਨ ਨਹੀਂ ਕਰੇਗਾ।
ਤੇ ਇੱਕ ਗੱਲ ਹੋਰ, ਉੱਚ ਦਾ ਸ਼ੁੱਕਰ ਦਾ ਫਾਇਦਾ ਲੈਣ ਦੇ ਲਈ ਤੁਹਾਨੂੰ ਆਪਣੇ ਜੀਵਨ ਸਾਥੀ ਨਾਲ ਜਾਂ ਘਰ ਵਿੱਚ ਮਾਂ ਜਾਂ ਭੈਣ ਜਾਂ ਕੋਈ ਵੀ ਤੁਹਾਡੇ ਕੋਈ ਔਰਤ ਹੈ ਤਾਂ ਉਹਦੀ ਸਲਾਹ ਨਾਲ ਚੱਲਣ ਤੇ ਮੰਨ ਲਓ ਤੁਹਾਡੇ ਸਿਤਾਰੇ ਤੁਹਾਡਾ ਸ਼ੁਭ ਫਲ ਇਸ ਮਹੀਨੇ ਤੁਹਾਨੂੰ ਅੱਛੀ ਐਨਰਜੀ ਦੇਣਗੇ। ਪਰ ਬਚਣ ਵਾਲੀ ਗੱਲ ਸਿਰਫ ਇਹੀ ਹੈ ਕਿ ਕਿਸੇ ਤਰ੍ਹਾਂ ਦਾ ਕੇਸ ਨਾ ਪਵੇ, ਕੋਈ ਸਰਕਾਰੀ ਚਿੱਠੀ ਨੋਟਿਸ ਨਾ ਮਿਲੇ, ਤਾਂ ਉਹਦੇ ਲਈ ਤੁਸੀਂ ਮੇਨ ਉਪਾਅ ਕੀ ਕਰਨਾ, ਦੁੱਧ ਮੱਥੇ ਤੇ ਸਵੇਰੇ ਲਾਉਂਦੇ ਰਹਿਣਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਲਈ ਇਹ ਫ਼ਰਵਰੀ ਦਾ ਮਹੀਨਾ ਤਕਰੀਬਨ ਤਕਰੀਬਨ ਦੇਖਿਆ ਜਾਵੇ ਤਾਂ ਠੀਕ ਹੀ ਜਾਣ ਵਾਲਾ ਹੈ, ਅੱਛਾ ਹੀ ਜਾਣ ਵਾਲਾ ਹੈ। ਲਾਸ ਤੁਹਾਡੇ ਘਟਣ ਵਾਲੇ ਆ। ਤੇ ਹੁਣ ਤੁਹਾਡੇ ਉੱਚ ਦਾ ਸ਼ੁੱਕਰ ਦੂਸਰੇ ਸਥਾਨ ਵਿੱਚ, ਜੋ ਪਹਿਲਾਂ ਫਾਇਦਾ ਨਹੀਂ ਦਿੱਤਾ, ਜਦੋਂ ਬੁੱਧ ਰਾਸ਼ੀ ਪਰਿਵਰਤਨ ਕਰੇਗਾ ਉਸ ਤੋਂ ਬਾਅਦ ਫਾਇਦਾ ਦੇਵੇਗਾ। ਨਾਲ ਹੀ ਬ੍ਰਹਿਸਪਤ ਚੌਥੇ ਬੈਠਾ ਹੈ, ਰਿਸ਼ਤੇ ਨਹੀਂ ਹੋ ਰਿਹਾ ਸੀ ਤਾਂ ਉਹ ਹੋ ਜਾਏਗਾ ਜੀ ਇਸ ਮਹੀਨੇ। ਤੁਹਾਡੇ ਲਈ ਇਹ ਮਹੀਨਾ ਅੱਛਾ ਜਾ ਰਿਹਾ। ਤੇ ਕੁੰਭ ਰਾਸ਼ੀ ਵਾਲਿਆਂ ਨੂੰ ਬਸ ਨਜ਼ਰਾਂ ਤੋਂ ਬਚਣਾ ਹੈ ਔਰ ਔਲਾਦ ਨਾਲ ਬਹਿਸਬਾਜ਼ੀ ਘੱਟ ਕਰਨੀ ਹੈ। ਔਲਾਦ ਦੀਆਂ ਹਰ ਇੱਛਾ ਪੂਰੀ ਕਰਨੀ ਹੈ ਤਾਂ ਸੋਚ ਸਮਝ ਕੇ ਕਰਨੀ ਹੈ ਤੇ ਉਹਨਾਂ ਦੀ ਦੋਸਤਾਂ ਦਾ, ਉਹਨਾਂ ਦਾ ਸਰਕਲ ਦਾ ਧਿਆਨ ਰੱਖ ਕੇ ਚੱਲਣਾ। ਥੋੜ੍ਹੇ ਜਿਹੇ ਤੁਹਾਨੂੰ ਜਿਵੇਂ ਦਿਮਾਗ ਵਿੱਚ ਸ਼ੱਕ, ਵਹਿਮ ਜਾਂ ਕੁਛ ਔਲਾਦ ਨੂੰ ਲੈ ਕੇ ਪਰੇਸ਼ਾਨੀ, ਉਹਨਾਂ ਦੀ ਸੈਟਿੰਗ ਨੂੰ ਲੈ ਕੇ ਪਰੇਸ਼ਾਨੀ ਵੱਧ ਸਕਦੀ ਹੈ। ਤਾਂ ਉਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਤੁਸੀਂ ਸਿਰਫ ਸ਼ਨੀ ਨੂੰ ਸ਼ੁਭ ਕਰਦੇ ਰਹਿਣਾ ਹੈ। ਤੇ ਸ਼ਨੀ ਨੂੰ ਸ਼ੁਭ ਕਿਵੇਂ ਕਰ ਸਕਦੇ ਆ? ਬਸ ਸ਼ਨੀ ਦੀ ਜੋ ਆਪਾਂ ਕਹਿ ਦਈਏ ਕਿ ਉਸ ਤਰ੍ਹਾਂ ਦੇ ਉਹ ਕੰਮ ਨਹੀਂ ਕਰਨੇ ਜਿਹਦੇ ਨਾਲ ਸ਼ਨੀ ਖਰਾਬ ਹੋਵੇ। ਕਿਸੇ ਮਜ਼ਦੂਰ ਦਾ ਹੱਕ ਨਹੀਂ ਮਾਰਨਾ, ਕਿਸੇ ਮਜ਼ਦੂਰ ਨੂੰ ਖਾਣਾ ਖਿਲਾ ਦੇਣਾ ਹੈ, ਬੱਚਿਆਂ ਛੋਟਿਆਂ ਨੂੰ ਫਲ ਦੇ ਦੇਣਾ ਹੈ। ਤੇ ਉਸ ਤੋਂ ਵੀ ਵਧੀਆ ਹੈ ਕਿ ਕਦੇ-ਕਦੇ ਰਾਤ ਨੂੰ ਪਾਣੀ ਸਿਰਹਾਣੇ ਰੱਖ ਦੇਣਾ ਹੈ ਜਾਂ ਕੰਜਕਾਂ ਨੂੰ ਬਦਾਮ ਦੇ ਦੇਣੇ, ਇਹਦੇ ਨਾਲ ਵੀ ਸ਼ਨੀ ਸ਼ੁਭ ਹੋ ਜਾਂਦਾ ਤੇ ਵਧੀਆ ਫਲ ਮਿਲੇਗਾ ਤੁਹਾਨੂੰ, ਕੋਈ ਫਰਕ ਨਹੀਂ ਹੈ। ਫ਼ਰਵਰੀ ਦਾ ਮਹੀਨਾ ਸ਼ੁਭ ਜਾਏਗਾ। ਬਾਕੀ ਸ਼ੁਭਤਾ ਤੇ ਹਰ ਤਰ੍ਹਾਂ ਨਾਲ ਚੱਲਦੀ ਹੈ, ਗੱਲ ਇਹ ਹੈ ਕਿ ਵਕਤ ਅਨੁਸਾਰ ਅਸੀਂ ਕਿੱਦਾਂ ਚੱਲਦੇ ਹਾਂ, ਹਨਾ। ਪਾਈਸੇਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਥੋੜ੍ਹੀ ਜਿਹੀ ਮਾਨਸਿਕ ਖੱਜਲ ਖੁਆਰੀ ਤੁਹਾਡੀ ਵਧੀ, ਪਰੇਸ਼ਾਨੀਆਂ ਵਧੀਆਂ, ਖਰਚੇ ਵਧੇ, ਉਲਝੇਵੇਂ ਵਧੇ। ਇੱਕਦਮ ਪੈਸਾ ਆਇਆ ਤੇ ਹਨੇਰੀ ਵਾਂਗੂ ਆਇਆ ਤੇ ਤੂਫਾਨ ਵਾਂਗੂ ਚਲਾ ਗਿਆ। ਤੇ ਦੂਜੀ ਗੱਲ ਇਹ ਹੋਈ ਕਿ ਗ੍ਰਹਿਾਂ ਦੇ ਮੁਤਾਬਕ ਜੋ ਬ੍ਰਹਿਸਪਤ ਦੇ ਘਰ ਸ਼ੁੱਕਰ ਰਾਹੂ ਦਾ ਯੋਗ ਸੀ, ਉਹਨੇ ਵੀ ਥੋੜ੍ਹਾ ਜਿਹਾ ਤੁਹਾਡੇ ਜੋ ਕੰਮਕਾਰਾਂ ਨੂੰ ਡਿਲੇ ਕੀਤਾ। ਤੇ ਹੁਣ ਉੱਚ ਦੇ ਸ਼ੁੱਕਰ ਨੇ ਪਰਸਨੈਲਿਟੀ ਦਿੱਤੀ ਹੈ, ਠੀਕ ਹੈ, ਬਟ ਉਸਨੇ ਪੈਸਾ ਨਹੀਂ ਆਇਆ ਹੈ। ਇਹ ਥੋੜ੍ਹੀ ਜਿਹੀ ਪਰੇਸ਼ਾਨੀ ਮੀਨ ਰਾਸ਼ੀ ਵਾਲਿਆਂ ਨੂੰ ਚੱਲਦੀ ਪਈ ਹੈ। ਪਰ ਧਿਆਨ ਰੱਖਣ ਵਾਲੀ ਗੱਲ ਹੈ ਕਿ ਇਸ ਮਹੀਨੇ ਵੀ ਪੈਸਾ ਥੋੜ੍ਹਾ ਘੱਟ ਹੀ ਆਏਗਾ, ਪਰ ਆਈ ਚਲਾਈ ਬਥੇਰੀ ਵਧੀਆ ਚੱਲ ਜਾਏਗੀ। ਜੋ ਜੋ ਤੁਹਾਡੀਆਂ ਇੱਛਾਵਾਂ ਨੇ ਉਹ ਪੂਰਤੀਆਂ ਹੁੰਦੀ ਜਾਏਗੀ। ਪਰ ਬਹੁਤ ਸਾਰਾ ਪ੍ਰੋਫਿਟ ਲੈਣ ਦੇ ਲਈ ਕਿਸੇ ਤਰ੍ਹਾਂ ਨਾਲ ਕੋਈ ਟੇਢਾ ਕੰਮ ਨਾ ਹੀ ਕਰੋਗੇ ਤਾਂ ਚੰਗਾ। ਰਾਹੂ ਉਲਝਾ ਦੇਗਾ ਤੇ ਭੇਤ ਦਿਓ ਆਪਣੇ ਆਪਣੇ ਪਰਿਵਾਰ ਨੂੰ, ਹੈ ਨਾ, ਤੇ ਨਾਲ ਆਪਣੇ ਕਲੋਜ਼ਲੀ ਰਿਸ਼ਤਿਆਂ ਨੂੰ ਸਹੀ ਕਰਨ ਦੀ ਕੋਸ਼ਿਸ਼ ਵੀ ਕਰੋ। ਇਸ ਮਹੀਨੇ ਸਹੀ ਜਾਏਗਾ, ਪਰ ਆਪਣੀਆਂ ਅੱਖਾਂ ਦਾ ਧਿਆਨ ਰੱਖੋ, ਮੋਬਾਈਲ ਤੇ ਜ਼ਿਆਦਾ ਦੇਰ ਨਾ ਬੈਠੋ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਇਹ ਆ ਕਿ ਸੰਬੰਧਾਂ ਦੇ ਵਿੱਚ ਮਿਠਾਸ ਦੇ ਲਈ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਭੈਣ ਭਾਈ ਨਾਲ ਸੰਬੰਧ ਤੁਹਾਡੇ ਖਰਾਬ ਹੋ ਸਕਦੇ ਆ, ਚਾਚੇ ਤਾਏ ਭੂਆ ਮਾਮੀ ਮਾਸੀ ਨਾਲ ਕਲੇਸ਼ ਵੱਧ ਸਕਦਾ, ਕਿਸੇ ਗੱਲ ਨੂੰ ਲੈ ਕੇ ਕੋਈ ਉਲਝੇਵਾਂ ਵੱਧ ਸਕਦਾ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਪਰੇਸ਼ਾਨੀਆਂ ਖੜ੍ਹੀਆਂ ਹੋ ਸਕਦੀਆਂ। ਪਰ ਉਸ ਨੂੰ ਲੈ ਕੇ ਤੁਸੀਂ ਥੋੜ੍ਹਾ ਜਿਹਾ ਸਤਰਕ ਰਹਿਣਾ ਤੇ ਬੜੇ ਪਿਆਰ ਨਾਲ ਹਰ ਰਿਸ਼ਤੇ ਦੇ ਲਈ ਮਤਲਬ ਸ਼ਾਂਤੀ ਨਾਲ ਹਰ ਰਿਸ਼ਤੇ ਨੂੰ ਨਿਭਾਉਣਾ ਹੈ, ਕਿਉਂਕਿ ਇਸ ਮਹੀਨੇ ਸੂਰਜ ਸ਼ਨੀ ਦੀ ਯੁਤੀ ਬਣੇਗੀ ਜੋ ਕਿ ਪਰੇਸ਼ਾਨ ਕਰੇਗੀ। ਬੁੱਧ ਤੁਹਾਡੇ ਦੂਸਰੇ ਸਥਾਨ ਵਿੱਚ ਫਿਰ ਲਗਨ ਵਿੱਚ ਆਏਗਾ, ਇਹ ਵੀ ਹੈ। ਤੇ ਚੰਦਰਮਾ ਦੀ ਸਥਿਤੀ ਨੂੰ ਇਹ ਵੀ ਤਕਰੀਬਨ ਤਕਰੀਬਨ ਦੇਖਿਆ ਜਾਵੇ ਤਾਂ ਚਲੋ ਇਸ ਪੂਰੇ ਮਹੀਨੇ ਵੈਸੇ ਚੱਕਰ ਕੱਢਦੇ ਆ, ਪਰ ਜਦੋਂ ਅੱਧ ਤੋਂ ਬਾਅਦ ਹੁਣ ਚਾਨਣ ਪੱਖ ਦੇ ਵਿੱਚ ਉਸਨੇ ਕੇਤੂ ਨਾਲ ਯੁਤੀ ਬਣਾਉਣੀ ਹੈ, ਹੁਣ ਸ਼ਨੀ ਚੰਦਰ ਦੀ ਚੱਲ ਰਹੀ, ਉਸ ਤੋਂ ਬਾਅਦ ਰਾਹੂ ਦੀ ਯੁਤੀ ਚੱਲਣੀ, ਬਸ ਉਤਾਵਲਾਪਨ ਬੇਚੈਨੀ ਨੇ ਹੀ ਤੁਹਾਡਾ ਨੁਕਸਾਨ ਕਰਾਉਣਾ ਹੈ। ਤਾਂ ਉਸ ਦੇ ਲਈ ਤੁਸੀਂ ਬਹੁਤ ਸਹਿਜਤਾ ਨਾਲ ਚੱਲਣਾ ਹੈ ਤੇ ਸਭ ਤੋਂ ਵਧੀਆ ਸਹਿਜਤਾ ਉਦੋਂ ਹੁੰਦੀ ਹੈ ਜਦੋਂ ਅਸੀਂ ਬਿਨਾਂ ਮੰਗੇ ਕਿਸੇ ਨੂੰ ਨਾ ਸਲਾਹ ਦਿੰਦੇ ਹਾਂ ਤੇ ਨਾ ਹੀ ਆਪਾਂ ਆਪਣੇ ਭੇਤ ਦਿੰਦੇ ਹਾਂ। ਸਿਰਫ ਪਰਿਵਾਰ ਵਿੱਚ ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠਣਾ, ਰਾਹੂ ਨੂੰ ਆਪਣੇ ਤੋਂ ਥੋੜ੍ਹੀ ਜਿਹਾ ਦੂਰ ਰੱਖਣਾ, ਟਾਈਮ ਮਿੱਥ ਲੈਣਾ ਕਿ ਇਸ ਟਾਈਮ ਤੇ ਹੀ ਮੋਬਾਈਲ ਤੇ ਬੈਠਣਾ ਜਾਂ ਇਸ ਟਾਈਮ ਤੇ ਹੀ ਗੱਲ ਕਰਨੀ ਹੈ, ਬਸ ਉਸ ਟਾਈਮ ਤੇ ਹੀ ਤੁਸੀਂ ਗੱਲ ਕਰੋ ਤੇ ਉਸ ਤੋਂ ਬਾਅਦ ਤੁਸੀਂ ਜ਼ਿਆਦਾ ਟਾਈਮ ਮੋਬਾਈਲ ਤੇ ਨਾ ਬੈਠੋ। ਤੀਜੀ ਗੱਲ, ਅੱਖਾਂ ਦੀ ਪ੍ਰੋਬਲਮ ਆਵੇ ਤਾਂ ਕੱਚੀ ਲੱਸੀ ਦੇ ਛਿੱਟੇ ਮਾਰਦੇ ਰਹੋ। ਚੌਥੀ ਗੱਲ ਸਭ ਤੋਂ ਜ਼ਰੂਰੀ, ਆਪਣੇ ਗੁਰੂ ਨੂੰ, ਆਪਣੇ ਈਸ਼ਟ ਨੂੰ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਪੀਲੇ ਫੁੱਲ ਚੜਾਓ। ਗੁਰਦੁਆਰਾ ਸਾਹਿਬ ਵੀ ਚੜਾ ਸਕਦੇ ਹੋ, ਮੰਦਿਰ ਵੀ ਚੜਾ ਸਕਦੇ ਹੋ। ਚਲੋ, ਇਹ ਕਿੱਦਾਂ ਜਾਏਗਾ ਫ਼ਰਵਰੀ ਦਾ ਮਹੀਨਾ, ਇਸ ਬਾਰੇ ਆਪਾਂ ਚਰਚਾ ਕੀਤੀ ਹੈ ਨਾ। ਕਿਸੇ ਨੇ ਪੁੱਛਿਆ ਸੀ ਕਿ ਜੱਸੀ, ਮੈਂ ਤੁਹਾਨੂੰ ਪੁੱਛਿਆ ਸੀ ਕਿ ਪੁੱਤਰ ਰਾਤ ਨੂੰ ਸੁਪਨੇ ਵਿੱਚ ਗੰਦਗੀ ਦਿਸਦੀ ਹੋਵੇ ਤਾਂ ਸੁਪਨੇ ਆਉਂਦੇ ਆ, ਇਹ ਮਾੜੇ ਹੁੰਦੇ ਆ ਜਾਂ ਚੰਗੇ ਹੁੰਦੇ ਆ? ਦੇਖੋ, ਗੰਦਗੀ ਦਿਖਣੀ ਤੇ ਚੰਗੀ ਨਹੀਂ ਹੁੰਦੀ ਔਰ ਗੰਦਗੀ ਦਾ ਕਾਰਕ ਰਾਹੂ ਮੰਨਿਆ ਜਾਂਦਾ ਹੈ। ਤਾਂ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੇ ਵਾਰ-ਵਾਰ ਗੰਦਗੀ ਦਿਖਦੀ ਹੈ, ਤਾਂ ਇੱਕ ਤਾਂ ਤੁਸੀਂ ਆਪਣੇ ਘਰ ਦੀ ਟਾਇਲਟ ਸੀਟ ਦਾ ਢੱਕਣ ਢੱਕ ਕੇ ਢੱਕ ਦਿਓ ਉਸਨੂੰ, ਜੋ ਢੱਕਣ ਲੱਗਿਆ ਹੁੰਦਾ। ਅਗਰ ਢੱਕਣ ਨਹੀਂ ਹੈ ਤਾਂ ਜੇ ਬੈਠਵੀਂ ਸੀਟ ਹੈ ਤਾਂ ਉਹਦੇ ਉੱਤੇ ਵੀ ਕੁਛ ਜਿੱਦਾਂ ਕੋਈ ਟਾਈਲ ਵਗੈਰਾ ਰਾਤ ਨੂੰ ਰੱਖ ਦਿੱਤੀ, ਉਹ ਐਨਰਜੀ ਘਰ ਵਿੱਚ ਔਰਾ ਖਰਾਬ ਕਰਦੀ ਹੈ। ਦੂਜੀ ਗੱਲ, ਅਗਰ ਤੁਹਾਨੂੰ ਇੱਦਾਂ ਦੇ ਸੁਪਨੇ ਆਉਂਦੇ ਆ ਤਾਂ ਆਪਣੀ ਜਗ੍ਹਾ ਚੇਂਜ ਕਰੋ ਸੌਣ ਵਾਲੀ। ਹੋ ਸਕਦਾ ਤੁਸੀਂ ਡਿਸਪੋਜ਼ਲ ਜ਼ੋਨ 'ਚ ਸੌਂ ਰਹੇ ਹੋ। ਹੁਣ ਇਹ ਨਾ ਕਿਹੋ ਕਿ ਅਸੀਂ ਤਾਂ ਬਹੁਤ ਦੇਰ ਤੋਂ ਜੀ ਇੱਥੇ ਹੀ ਸੌਂਦੇ ਸੀ, ਪਹਿਲਾਂ ਤੇ ਆਉਂਦੇ ਨਹੀਂ ਸੀ ਸੁਪਨੇ। ਇਹ ਨਹੀਂ ਹੈ, ਜਦੋਂ ਗ੍ਰਹਿ ਬਦਲਦੇ, ਹੋ ਸਕਦਾ ਰਾਹੂ ਦੀ ਦਸ਼ਾ ਚੱਲ ਰਹੀ ਹੋਵੇ, ਹੋ ਸਕਦਾ ਜਿਸ ਦਿਸ਼ਾ 'ਚ ਤੁਸੀਂ ਸੌਂ ਰਹੇ ਹੋ ਮੰਗਲ ਦੀ ਦਿਸ਼ਾ ਹੋਵੇ, ਹੋ ਸਕਦਾ ਉਹ ਜੋ ਜਿਸ ਦਿਸ਼ਾ 'ਚ ਤੁਸੀਂ ਸੌਂ ਰਹੇ ਹੋ ਉਸ ਤੇ ਸ਼ਨੀ ਦਾ ਪ੍ਰਭਾਵ ਹੋਵੇ, ਮਤਲਬ ਵੈਸਟ ਦਿਸ਼ਾ ਹੋਵੇ ਜਾਂ ਪੂਰਬ ਦਿਸ਼ਾ ਹੋਵੇ ਤੇ ਚੱਲ ਪਈ ਰਾਹੂ ਦੀ ਦਿਸ਼ਾ ਤੇ ਰਾਹੂ ਨੇ ਆ ਕੇ ਉਸ ਦਿਸ਼ਾ ਨੂੰ ਲਾਤਾ ਗ੍ਰਹਿਣ। ਤਾਂ ਆਪਣੀ ਇੱਕ ਸੌਣ ਵਾਲੀ ਦਿਸ਼ਾ ਚੇਂਜ ਕਰੋ। ਦੂਜਾ, ਅਗਰ ਕਿਸੇ ਦੇ ਰਾਹੂ ਪੰਜ ਹੋਵੇ ਤਾਂ ਵੈਸੇ ਉਹਨੂੰ ਸਿਰਹਾਣੇ ਪਾਣੀ ਰੱਖ ਕੇ ਨਹੀਂ ਸੌਣਾ ਚਾਹੀਦਾ, ਪਰ ਤੁਸੀਂ ਥੋੜ੍ਹੇ ਦਿਨ ਨੋਟ ਕਰੋ, ਮਾੜੀ ਜਿਹੀ ਹਲਦੀ ਪਾ ਕੇ ਪਾਣੀ ਦੇ ਵਿੱਚ ਸਿਰਹਾਣੇ ਰੱਖੋ, ਬ੍ਰਹਿਸਪਤ ਚੰਦਰ ਕਾਇਮ ਹੋ ਜਾਣਗੇ ਤਾਂ ਰਾਹੂ ਦੀ ਐਨਰਜੀ ਘਟੇਗੀ। ਤਾਂ ਉਹ ਤੁਸੀਂ ਸਵੇਰੇ ਪਾਣੀ ਐਦਾਂ ਨਹੀਂ ਸੁੱਟਣਾ ਹੈਗਾ, ਉਸ ਨੂੰ ਕਿਸੇ ਗਮਲੇ 'ਚ ਪਾ ਦੇਣਾ ਹੈ, ਕਿਸੇ ਪੇੜ ਦੀ ਜੜ੍ਹ 'ਚ ਪਾ ਦੇਣਾ ਹੈ ਤੇ ਮੱਥਾ ਟੇਕਣਾ ਹੈ ਕਿ ਐਨਰਜੀ ਸ਼ਾਂਤ ਰਹੇ। ਸਾਡੀ ਜੋ ਔਰਾ ਐਨਰਜੀ ਸਾਡੇ ਦਿਮਾਗ ਤੇ ਜੋ ਹੈ, ਜਿੱਦਾਂ ਸਾਨੂੰ ਕੁਝ ਦਿਖ ਰਿਹਾ ਹੈ, ਤਾਂ ਅਸਲ ਦੇ ਵਿੱਚ ਉਹ ਹੀ ਹੁੰਦਾ ਹੈ ਕਿ ਕਹਿੰਦੇ ਆ ਕਿ ਸਾਡਾ ਔਰਾ ਐਨਰਜੀ ਖਰਾਬ ਹੁੰਦੀ ਹੈ। ਤਾਂ ਤੁਸੀਂ ਇਹ ਦੋ ਉਪਾਅ ਕਰ ਸਕਦੇ ਹੋ ਤਾਂ ਠੀਕ ਹੋ ਜਾਊਗਾ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਤੇ ਇਹ ਮਹੀਨਾ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।